ਦੋ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕੀ ਆ? ਕਿਹੜੇ ਤੁਹਾਨੂੰ ਲੱਗਦਾ ਕੰਮ ਵਧੀਆ ਹੋ ਗਏ?
ਇੱਥੇ ਕੁਛ ਨਹੀਂ ਕਰਿਆ ਗਾ ਉਹਨਾਂ ਨੇ।
ਬੀਬੀਆਂ ਨੂੰ ਬੱਸ ਦਾ ਸਫ਼ਰ ਫ੍ਰੀ ਕਰਤਾ ਆ, ਅਸੀਂ ਗਾਂਹ ਹਜ਼ਾਰ ਹਜ਼ਾਰ ਰੁਪਈਆ ਵੀ ਦੇ ਦਿਆਂਗੇ।
ਬੁੱਢੀਆਂ ਦੇ ਜਿਹੜਾ ਫਰੀ ਕਰਿਆ ਹੈ, ਉਹ ਤਾਂ ਬਹੁਤ ਮਾੜੀ ਗੱਲ ਕਿ ਰੋਟੀਆਂ ਤਾਂ ਪਕਾਉਂਦੀਆਂ ਨਹੀਂ ਆ, ਉਹ ਪਹਿਲਾਂ ਹੀ ਭੱਜ ਜਾਂਦੀਆਂ ਤੇ ਝੋਲੇ ਚੱਕ ਲੈਂਦੀਆਂ। ਇਹ ਹਟਣੇ ਚਾਹੀਦੀ ਗੱਲ ਇਹ।
ਲੈ ਕੇ ਆਧਾਰ ਕਾਰਡ ਤੇ ਚੱਲ ਪੈਂਦੀਆਂ, ਮੁੜ ਕੇ ਸ਼ਾਮ ਨੂੰ ਆਉਂਦੀਆਂ ਖੇਡਦੀਆਂ।
ਭਗਵੰਤ ਮਾਨ ਨੇ ਆਖਿਆ ਸੀਗਾ ਵੀ ਬੁੜੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਇਆ ਦਿਆਂਗੇ, ਦਿੱਤਾ।
ਆ ਤੁਹਾਡੇ ਸਾਥੀ ਕਹਿੰਦੇ ਜੇ ਮਿਲ ਗਿਆ ਸਾਡੀ ਤਾਂ ਰੋਟੀ ਪਾਣੀ ਬੰਦ ਹੋ ਜਾਣੀ, ਹੁਣ ਨਹੀਂ ਟਿਕਦੀਆਂ ਉਹ ਤਾਂ।
ਉਹ ਤਾਂ ਬੱਸਾਂ ਦੀ ਕਰਦੇ ਆ, ਬੱਸਾਂ ਦੀ ਚੜ੍ਹ ਚੜ੍ਹਦੀ ਉਹ ਉਹਦੀ ਆਦੇ ਆ ਜਾਂ ਬੱਸਾਂ ਤੇ ਚੜ੍ਹਦੀ ਨੇ।
ਉਹ ਬੀਬੀਆਂ ਸਾਵਾਂ ਤੇ ਚੱਕਦੀਆਂ ਚੁੰਨੀ ਤੁਰ ਜਾਂਦੀਆਂ, ਘਰ ਰੋਟੀਆਂ ਪਕਾਉਣ ਵਾਲੇ ਵਿਹਲੇ ਰਹਿ ਜਾਂਦੇ ਆ, ਖਾਣ ਵਾਲੇ ਭੁੱਖੇ ਮਰਦੇ ਆ।
ਇਸ ਗੱਲੋਂ ਵੀ ਔਖਾ ਹੋ ਜਾਂਦਾ।
ਹੋਰ ਇਸ ਗੱਲੋਂ ਵੀ ਔਖਾ ਹੋ ਜਾਂਦਾ।
ਪਰ ਵਿਰੋਧੀ ਧਿਰ ਉਹਨਾਂ ਤੇ ਹਮਲੇ ਕਰਦੀ ਆ। ਹੋਏ ਕੰਮ ਬਾਦਲਾਂ ਦੇ ਰਾਜ 'ਚ ਵੀ ਕਦੇ ਕਿ ਨਹੀਂ ਹੋਏ?
ਤੇ ਜੀ ਲੋਕ ਮਤਲਬ ਹੀ ਯਾਰ ਹੈ, ਬਾਦਲਾਂ ਨੇ ਬਾਦਲ ਖੁਦ ਨੇ ਆਪ ਬੋਲ ਕੀਤਾ। ਸਭ ਤੋਂ ਪਹਿਲਾਂ Punjab 'ਚ ਆ ਸਾਡਾ ਸੂਆ ਪੱਕਾ ਕੀਤਾ ਤੇ ਜੀ ਚ ਪਾਣੀ ਨਹੀਂ ਆਉਂਦਾ ਹੁਣ। ਉਹ ਦਾਨਾ ਵੇਖ ਲਓ ਦੋ ਇੰਚ ਨਾਲ ਜਿਹੜਾ ਅਸੀਂ ਲਿਫਟ ਪੰਪ ਤੋਂ ਚੱਕਦੇ ਹਾਂ, ਉਹ ਬਿੱਲ ਭਰ ਕੇ ਚੱਕਦੇ ਪਾਣੀ, ਉਹ ਕੋਈ ਮੁਫਤ ਨਹੀਂ ਹੁੰਦਾ। ਜੇ ਉਹ ਆ ਸਹੀ ਸੂਆ ਹੋਵੇ ਸਾਨੂੰ ਲੋੜ ਕੀ ਉੱਥੋਂ ਚੱਕਣ ਦੀ? ਪਿੰਡਾਂ 'ਚ ਭਾਜਪਾ ਨੂੰ ਵੜਨ ਨਹੀਂ ਦਿੰਦੇ ਕਿਸਾਨ, ਕੋਈ ਐਂਟਰੀ ਨਹੀਂ ਆ।
ਕੋਈ ਐਂਟਰੀ ਨਹੀਂ,
ਜਾਂ ਤਾਂ ਅਕਾਲੀ ਆਉਣਗੇ, ਕਾਂਗਰਸ ਜਾਂ ਪਾਰਟੀ।
ਕੀ ਮਸਲੇ ਨੇ ਬਜ਼ੁਰਗੋ ਪਿੰਡਾਂ ਦੇ ਵਿੱਚ?
ਇਹ ਹੈ ਵੀ ਸਾਡੇ ਜਦੋਂ ਦਾ ਭਗਵੰਤ ਮਾਨ ਬਣਿਆ ਸੂਆ ਨਹੀਂ ਆਇਆ, ਪਾਣੀ ਨਹੀਂ ਆਇਆ। ਹੁਣ ਪਾਣੀ ਦੀ ਲੋੜ ਨਹੀਂ, ਹੁਣ ਪਾਣੀ ਛੱਡਤਾ ਮਗਰੋਂ।
ਸਾਰਾ ਦਿਨ ਰੌਲਾ ਹੀ ਇਹੀ ਪਾਉਂਦੇ ਵੀ ਇਸ ਤਾਂ ਬਹੁਤ ਪਾਣੀ ਭੇਜਤਾ, ਪਾਣੀ ਮੋਟਰਾਂ ਦੇ ਅਸੀਂ ਕਨੈਕਸ਼ਨ ਹੀ ਨਹੀਂ ਦੇਣੇ।
ਕਿਸਾਨ ਬੈਠੇ ਆ, ਪੁੱਛੋ ਇਹਨਾਂ ਨੂੰ ਵੀ ਪਾਣੀ ਆਇਆ ਸਾਡੇ ਲੋੜ ਵੇਲੇ? ਲੋੜ ਵੇਲੇ ਨਹੀਂ ਆਇਆ। ਹੁਣ ਕਣਕਾਂ ਦੀ ਵੱਢੀ ਜਾਂਦੇ ਆ, ਹੁਣ ਪਾਣੀ ਆਇਆ, ਹੁਣ ਸਾਡੇ ਕਣਕਾਂ ਭਰ ਗਈਆਂ, ਸੂਆ ਟੁੱਟ ਗਿਆ।
ਕਿਹੜੀ ਪਾਰਟੀ ਤੇ ਖੁਸ਼ ਹੋ? ਦੋ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੀ ਰਿਪੋਰਟ ਦੇ ਦਿਓ ਮਾੜਾ ਜਿਹਾ।
ਮੈਂ ਤਾਂ ਨਾ ਯਾਰ ਅਸੀਂ ਤਾਂ ਤਿੰਨਾਂ ਪਾਰਟੀਆਂ ਝੰਡੇ ਲਾ ਦਿਆਂਗੇ।
ਅੱਛਾ।
ਇਹਨਾਂ ਦਾ ਤਾਂ ਕੋਈ ਵਿਸ਼ਵਾਸ ਹੀ ਨਹੀਂ ਕਿਸੇ ਦੇ, ਕਿਤੇ ਸਵੇਰੇ ਕਿੱਧਰ ਹੋ ਜਾਂਦਾ, ਕੋਈ ਕਿੱਧਰ ਹੋ ਜਾਂਦਾ। ਅਸੀਂ ਤਾਂ ਦੂਜਾ ਇਹ ਬਣਾਇਆ ਵਿਚਾਰ ਵੀ ਸਾਰੀਆਂ ਪਾਰਟੀਆਂ ਝੰਡੇ ਲਾ ਲਾਂਗੇ ਤੇ ਜਿਹਨੂੰ ਜੀ ਕਰੇ ਪਾ ਦੇ।
ਤੇ ਕੌਣ ਲੱਗਦਾ ਤੁਹਾਨੂੰ ਕਿਹੜੀ ਧਿਰ ਨੂੰ ਇਸ ਵਾਰ ਲੋਕ ਮੌਕਾ ਦੇਣਗੇ?
ਮੇਰਾ ਹਰਸਿਮਰਤ ਬਾਦਲ ਨੂੰ ਦੇਣਗੇ।
ਕਾਰਨ ਜੀ ਕਿਉਂ?
ਕਾਰਨ ਪਹਿਲੀ ਦਾ Punjab ਦੀ ਉਹ ਧੀ ਆ ਜਿਹੜੀ ਪਾਰਲੀਮੈਂਟ ਚੁੰਨੀ ਲੈ ਕੇ ਬੋਲੀ ਆ ਤੇ ਬਾਕੀ ਕਿਸਾਨਾਂ ਦੇ ਹੱਕ 'ਚ ਬੋਲੀ ਆ।
ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੇ ਝੂਠ ਹੀ ਮਾਰੇ ਕੰਮ ਤਾਂ ਹੁਣ ਤੱਕ।
ਤੇ ਉਸ ਤੋਂ ਬਾਅਦ ਤਾਂ ਭਗਵੰਤ ਮਾਨ ਮਾਰੀ ਜਾਂਦਾ, ਕਦੇ ਕੁਛ ਬੋਲ ਦਿੰਦਾ, ਕਦੇ ਕੁਛ, ਥੁੱਕ ਕੇ ਦੁਬਾਰਾ ਚੱਟਣ ਵਾਲੀ ਗੱਲ ਹੈ।
ਹੂੰ।
ਇੱਕ ਦਿਨ ਤਾਂ ਲਾਗੂ ਕਰ ਦਿੰਦਾ, ਦੂਜੇ ਦਿਨ ਆਰਡੀਨੈਂਸ ਵਾਪਸ ਲੈ ਲੈਂਦਾ।
ਮੇਰੇ ਪਹਿਲਾਂ ਤਾਂ ਜੀ ਨੌਜਵਾਨਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਪਿਛਲੀ ਵਾਰੀ ਤਾਂ ਹੋ ਗਈ ਗਲਤੀ।
ਕਿਹੜੀ ਗੱਲੋਂ ਗਲਤੀ ਪਈ ਤੁਹਾਨੂੰ? ਦੋ ਸਾਲਾਂ 'ਚ ਕੰਮ ਰਾਸ ਨਹੀਂ ਆਇਆ?
ਮੈਂ ਨਾ ਜੀ ਕੀਤਾ ਹੀ ਕੋਈ ਨਹੀਂ ਇਹਨਾਂ ਨੇ ਕੰਮ। ਇਹਨਾਂ ਦੇ ਨਾ ਤਾਂ ਐਮਐਲਏ ਦੇ ਕੰਮ ਹੁੰਦੇ ਆ ਜੀ, ਸਾਰਾ ਕੁਝ ਇਹਨਾਂ ਦਾ ਉੱਤੋਂ ਬਣ ਕੇ ਆਉਂਦਾ ਆਪਣਾ Punjab ਵਾਸਤੇ ਦਿੱਲੀ ਤੋਂ। ਲਿਕੁਅਰ ਵਾਲੀ ਪਾਲਿਸੀ ਸੀਗੀ, ਦਾਰੂ ਵਾਲੀ ਪਾਲਿਸੀ Punjab ਦੀ ਹੈ, ਤੁਸੀਂ Punjab 'ਚ ਬਹਿ ਕੇ ਬਣਾਓ, Punjab ਦੇ ਲੋਕਾਂ ਨਾਲ ਗੱਲ ਕਰੋ। ਉਹ ਰਾਘਵ ਚੱਢੇ ਵਰਗੇ ਕੌਣ ਹੁੰਦੇ ਆ ਆਪਣੇ Punjab ਦੇ ਹੱਕਾਂ ਤੇ ਗੱਲ ਕਰਨ ਵਾਲੇ?
ਦੋ ਹਜ਼ਾਰ ਬਾਈ ਦੇ ਵਿੱਚ ਵੀ Punjab ਦੇ ਲੋਕ ਹੀ ਸੀ ਜਿਨ੍ਹਾਂ ਨੇ ਇੰਨੀ ਵੱਡੀ ਮਾਤ ਪਾਈ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਹੁਣ ਕੀ ਉਹ ਬਦਲਾਅ ਰਾਸ ਨਹੀਂ ਆਇਆ?
ਉਹ ਇੱਕ ਆਵਾਜ਼ ਸੀਗੀ ਤੇ ਪਰ ਹੁਣ ਲੋਕ ਪਛਤਾਉਂਦੇ ਆ। ਹੁਣ ਤੁਸੀਂ ਵੀਡੀਓ ਵੇਖਦੇ ਆ ਵੀ ਲੋਕ ਕਿਵੇਂ ਇਹਨਾਂ ਨੂੰ ਗਾਲਾਂ ਦਿੰਦੇ ਆ। ਉਹ ਡਲਾ ਤਾਂ ਡਲਾ ਹੀ ਆਤਾ ਕਿੱਧਰ ਸੇ ਆਤਾ ਹੈ, ਤੇ ਇਹਨਾਂ ਦੇ ਪੈਣੇ ਆ।
ਅੱਛਾ, ਪੱਕੀ ਗੱਲ।
ਹਾਂ, ਪੱਕੀ ਗੱਲ ਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੇ ਪਿੰਡਾਂ ਦੇ ਵਿੱਚ ਜਦੋਂ ਚਰਚਾ ਛਿੜਦੀ ਹੈ ਸਿਆਸਤ ਦੀ ਤਾਂ ਇਹਦਾ ਮਤਲਬ ਹੁੰਦਾ ਹੈ ਕਿ ਚੋਣਾਂ ਸਿਰ ਤੇ ਨੇ ਤੇ ਚੋਣਾਂ, ਲੋਕ ਸਭਾ ਚੋਣਾਂ Punjab ਦੇ ਵਿੱਚ ਹੋਣ ਵਾਲੀਆਂ ਨੇ। ਹਰ ਪਾਰਟੀ ਸਰਗਰਮ ਹੈ ਤੇ ਲੋਕ ਵੀ ਸਰਗਰਮ ਨੇ। ਅਸੀਂ ਪਿੰਡ ਦੇ ਵਿੱਚ ਮੌਜੂਦ ਹਾਂ, ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ, ਕਿਹਦੀ ਰਿਪੋਰਟ ਫੇਲ ਆ ਤੇ ਕਿਹਦੀ ਪਾਸ ਆ, ਕਿਹੜੇ ਕੰਮ ਨੇ ਜਿਹੜੇ ਹਲੇ ਹੋਏ ਨਹੀਂ, ਕਿਹੜੀਆਂ ਮੰਗਾਂ ਨੇ ਜਿਹੜੀਆਂ ਅਧੂਰੀਆਂ ਨੇ ਤੇ ਕਿਹੜੀਆਂ ਪੂਰੀਆਂ ਹੋ ਗਈਆਂ। ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਂ ਤੁਹਾਡਾ ਜੀ?
ਸ਼ਾਮ ਸਿੰਘ ਜੀ।
ਬਜ਼ੁਰਗੋ, ਪਹਿਲਾਂ ਦੱਸ ਦਿਓ ਪਿੰਡ ਦਾ ਨਾਮ ਕੀ ਆ, ਬੈਠੇ ਕਿੱਥੇ ਆਪਾਂ?
ਆਪਾਂ ਬੈਠੇ ਆ ਦੋਦੇ ਬੈਠੇ ਆ ਜੀ।
ਜੀ, ਤੇ ਇਹ ਤੁਸੀਂ ਤਾਂ ਫਿਰ ਮਤਲਬ ਜਿਹਨੂੰ ਮਾਲਵਾ ਕਹਿ ਲਈਏ, ਬਠਿੰਡਾ ਏਰੀਆ ਜਿਹੜਾ ਆ ਗਿਆ, ਇਹਨੂੰ ਤਾਂ ਅਕਾਲੀ ਦਲ ਦਾ ਗੜ੍ਹ ਮੰਨਿਆ ਗਿਆ ਹੁਣ ਤੱਕ ਵੀ ਪ੍ਰਕਾਸ਼ ਸਿੰਘ ਹਾਂਜੀ।
ਅਕਾਲੀਆਂ ਦਾ ਸੀਗਾ, ਹੁਣ ਆ ਭਗਤ ਮਾਨ ਦਾ ਆ ਗਿਆ, ਝਾੜੂ ਵਾਲਿਆਂ ਦਾ।
ਅੱਛਾ, ਉਹਨਾਂ ਦੀ ਚਰਚਾ ਜ਼ਿਆਦਾ ਹੋਣ ਲੱਗ ਗਈ।
ਹਾਂ, ਉਹਨਾਂ ਦੀ ਜ਼ਿਆਦਾ ਹੁੰਦੀ ਹੈ।
ਕੀ ਕੀ ਦੋ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕੀ ਆ, ਕਿਹੜੇ ਤੁਹਾਨੂੰ ਲੱਗਦਾ ਕੰਮ ਵਧੀਆ ਹੋ ਗਏ?
ਇੱਥੇ ਕੁਝ ਨਹੀਂ ਕਰਿਆ ਗਿਆ ਉਹਨਾਂ ਨੇ।
ਅੱਛਾ।
ਇਹ ਤੋਂ ਗਾਂਹ ਪਤਾ ਲੱਗੂ ਕਦੋਂ ਕਰਨਗੇ।
ਹੂੰ ਪਰ ਦੋ ਸਾਲਾਂ 'ਚ ਕੋਈ ਕੰਮ ਨਹੀਂ ਹੋਇਆ?
ਕੋਈ ਕੋਈ ਕੰਮ ਨਹੀਂ ਕਰਿਆ।
ਕਿਹੜੇ ਕਿਹੜੇ ਰਹਿ ਗਏ, ਅੱਧੇ ਕਿਹੜੇ ਰਹਿ ਗਏ ਜਿਹੜੇ ਪੂਰੇ?
ਸਾਰੇ ਰਹਿੰਦੇ, ਕਰੇ ਕੋਈ ਨਹੀਂ ਆ, ਸਾਰੇ ਰਹਿੰਦੇ।
ਜਿਵੇਂ ਜਿਵੇਂ ਕੋਈ ਦੱਸੋ ਕੰਮ ਕਿਹੜਾ ਰਹਿ ਗਿਆ ਵੀ?
ਕੰਮ ਤਾਂ ਜਿਵੇਂ ਆਹ ਸੂਆ ਰਹਿ ਗਿਆ ਜੀ, ਪਾਣੀ ਪੂਣੀ ਦਾ ਮਸਲਾ ਹੀ ਹੈ।
ਉਹ ਕਹਿੰਦੇ ਅਸੀਂ ਵੇਖੋ ਤਿੰਨ ਸੌ ਯੂਨਿਟ ਬਿਜਲੀ ਮੁਫਤ ਕਰਤੀ ਆ, ਅਸੀਂ ਬੀਬੀਆਂ ਨੂੰ ਬੱਸ ਦਾ ਸਫ਼ਰ ਫ੍ਰੀ ਕਰਤਾ ਆ, ਅਸੀਂ ਗਾਂਹ ਹਜ਼ਾਰ ਹਜ਼ਾਰ ਰੁਪਈਆ ਵੀ ਦੇ ਦਿਆਂਗੇ।
ਬੁੱਢੀਆਂ ਦੇ ਜਿਹੜਾ ਫਰੀ ਕਰਿਆ ਹੈ, ਉਹ ਤਾਂ ਬਹੁਤ ਮਾੜੀ ਗੱਲ ਕਿ ਰੋਟੀਆਂ ਤਾਂ ਪਕਾਉਂਦੀਆਂ ਨਹੀਂ ਆ, ਉਹ ਪਹਿਲਾਂ ਹੀ ਭੱਜ ਜਾਂਦੀਆਂ ਤੇ ਝੋਲੇ ਚੱਕ ਲੈਂਦੀਆਂ। ਇਹ ਹਟਣੇ ਚਾਹੀਦੀ ਗੱਲ ਇਹ।
ਅੱਛਾ।
ਇਹਨਾਂ ਕਹਿੰਦਾ ਜੀ ਸਦੇ ਪਕਾ ਕੇ ਬਈਆਂ ਸਿੱਟ ਕੇ ਭੱਜ ਜਾਂਦੀਆਂ, ਅ- ਸ਼ਾਮ ਨੂੰ ਹੱਥ ਨੇ ਆਉਂਦੀਆਂ ਬਸ।
ਇਹ ਤੁਹਾਡੀ ਤਾਂ ਰੋਟੀ ਤੇ ਅਸਰ ਪੈ ਗਿਆ ਯਾਰ। ਹਾਂ ਹਾਂ। ਆ ਵੇਖ ਲਓ ਬਈ ਮਾਨ ਸਾਹਿਬ, ਇਹਨਾਂ ਦਾ ਕਹਿਣਾ ਅੱਜ ਤਾਂ ਰੋਟੀ ਤੋਂ ਵੀ ਗਏ ਤੁਹਾਡੇ ਹਜ਼ਾਰ ਰੁਪਏ ਦੇ ਚੱਕਰ ਦੇ ਵਿੱਚ। ਅੱਛਾ, ਮਤਲਬ ਤੇ ਹਾਂਜੀ
ਕਾਰਜਾ ਲੈ ਲੈਂਦੀਆਂ ਉਹ।
ਕਿਹੜਾ? ਅੱਛਾ।
ਉਹ ਫ- ਫਰੀ ਵਾਲਾ।
ਹਾਂ।
ਲੈ ਕੇ ਆਧਾਰ ਕਾਰਡ ਤੇ ਚੱਲ ਪੈਂਦੀਆਂ, ਮੁੜ ਕੇ ਸ਼ਾਮ ਨੂੰ ਆਉਂਦੀਆਂ ਖੇਡਦੀਆਂ।
ਪਰ ਉਹ ਕਹਿੰਦੇ ਨਾ ਵੇਖੋ ਅਸੀਂ ਬੀਬੀਆਂ ਕੁੜੀਆਂ ਦੀ ਸਹਾਇਤਾ ਕੀਤੀ ਵੀ ਕਿਤੇ ਆਣਾ ਜਾਣਾ ਹੋਵੇ ਮੁਹਤਾਜ ਨਹੀਂ ਰਹਿੰਦੀਆਂ ਪੈਸੇ ਮੰਗਣ ਦੇ।
ਮੰਗਦੇ ਉਹਨੇ ਜਿਹਦਾ ਰਸੋਈਆਂ ਵਾਲਾ ਦੇਣਾ ਸੀ ਹਜ਼ਾਰ ਉਹ ਤਾਂ ਦਿੱਤਾ ਨਹੀਂ, ਜਿਹੜੇ ਜਿਹਦੇ ਕੰਮ ਆਵੇ ਤੇ ਬੱਸਾਂ ਧੱਕੇ ਖਾਣ ਜਾਂਦੀਆਂ, ਨਾਲੇ ਕੰਮ ਛੁੱਟਦਾ ਘਰ ਦਾ ਵੀ।
ਤੇ ਨਾਲੇ ਸੀਐਮ ਮਾਨ ਕਹਿੰਦੇ ਮੈਂ ਤਾਂ ਕਿਸਾਨਾਂ ਨੂੰ ਨਾਰਾਜ਼ ਹੀ ਨਹੀਂ ਹੋਣ ਦਿੱਤਾ, ਭਾਵੇਂ ਗੰਨੇ ਵਾਲੇ ਆ, ਕੋਈ ਜਿਹੜੇ ਨਰਮੇ ਵਾਲੇ ਆ, ਸਾਰਿਆਂ ਨੂੰ ਮੈਂ ਮਿਲਿਆ, ਅ- ਪਹੁੰਚੀਆਂ ਨਹੀਂ ਰਾਸ਼ੀਆਂ, ਹੱਲ ਨਹੀਂ ਹੋਏ।
ਮਾਨ ਸਾਹਿਬ ਦੇ ਦੋ ਸਾਲਾਂ 'ਚ ਵੇਖੋ ਜੀ ਕਿੰਨੇ ਧਰਨੇ ਲੱਗ ਗਏ ਕਿਸਾਨਾਂ ਨੇ ਲਾਤਾ, ਹਜੇ ਵੀ ਕਿਸਾਨਾਂ ਚੱਲੀ ਆ, ਮਾਸਟਰਾਂ ਨੇ ਲਾਤਾ, ਇਕੱਲਾ ਇੱਕ ਪੁਲਿਸ ਆ ਜਿਹੜੀ ਉਹ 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 ਨਹੀਂ ਲਾਉਂਦੇ, ਉਹ ਸਾਰਾ ਕੁਝ ਲੱਗੀ ਜਾਂਦੇ, ਤੇ ਜਿਹੜੇ ਕੁੱਟ ਖਾ- ਖਾਧੀ ਲੋਕਾਂ ਨੇ ਉਹ ਵੱਖਰੀ ਆ।
ਤੇ ਜੇ ਆਪਾਂ ਬਾਦਲ ਪਰਿਵਾਰ ਦੀ ਗੱਲ ਕਰੀਏ ਤਾਂ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਇਸ ਵਾਰ ਕਹਿੰਦੇ ਵੀ ਚੋਣਾਂ ਲੜਨਗੇ ਫੇਰ, ਕਿਉਂਕਿ ਉਹਨਾਂ ਦਾ ਏਰੀਆ। ਤਾਂ ਮੈਂ ਬਾਦਲਾਂ ਦੀ ਗੱਲ ਤਾਂ ਕਰ ਰਿਹਾ, ਉਹ ਕਹਿੰਦੇ ਆ ਸੁਖਬੀਰ ਸਿੰਘ ਬਾਦਲ ਕਿ ਜਿੰਨਾ ਕਿਸਾਨਾਂ ਲਈ ਪਿੰਡਾਂ ਦੇ ਵਿੱਚ ਕੰਮ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਪਿਤਾ ਜੀ ਨੇ ਕੀਤਾ ਜਾਂ ਅਕਾਲੀ ਦਲ ਨੇ ਕੀਤਾ, ਉਹਨਾਂ ਕਿਸੇ ਹੋਰ ਪਾਰਟੀ ਨੇ ਨਹੀਂ ਕੀਤਾ। ਪਰ ਵਿਰੋਧੀ ਧਿਰ ਉਹਨਾਂ ਤੇ ਹਮਲੇ ਕਰਦੀ ਆ। ਹੋਏ ਕੰਮ ਬਾਦਲਾਂ ਦੇ ਰਾਜ 'ਚ ਵੀ ਕਦੇ ਕਿ ਨਹੀਂ ਹੋਏ?
ਹੁੰਦੇ ਜੀ, ਲੋਕ ਮਤਲਬ ਹੀ ਯਾਰ ਹੈ। ਬਾਦਲਾਂ ਨੇ, ਬਾਦਲ ਖੁਦ ਨੇ ਆਪ ਬੋਲ ਕੀਤਾ, ਸਭ ਤੋਂ ਪਹਿਲਾਂ Punjab 'ਚ ਆ ਸਾਡਾ ਸੂਆ ਪੱਕਾ ਕੀਤਾ ਤੇ ਜੀ ਚ ਪਾਣੀ ਨਹੀਂ ਆਉਂਦਾ ਹੁਣ ਉਹ ਦਾਨਾ ਵੇਖ ਲਓ ਦੋ ਇੰਚ ਨਾਲ ਆ।
ਜੀ।
ਜਿਹੜਾ ਅਸੀਂ ਲਿਫਟ ਪੰਪ ਤੋਂ ਚੱਕਦੇ ਹਾਂ ਉਹ ਬਿੱਲ ਭਰ ਕੇ ਚੱਕਦੇ ਪਾਣੀ, ਉਹ ਕੋਈ ਮੁਫਤ ਨਹੀਂ ਹੁੰਦਾ। ਜੇ ਉਹ ਆ ਸਹੀ ਸੂਆ ਹੋਵੇ ਸਾਨੂੰ ਲੋੜ ਕੀ ਉੱਥੋਂ ਚੱਕਣ ਦੀ?
ਖਰਚਾ ਇੰਨਾ ਕੋ ਚੱਲਦੇ ਇੰਨਾ ਬਿੱਲ ਪਾ ਤੇ ਤੇਲ ਸੜਦਾ ਉੱਥੇ।
ਤੇ ਨਾਲੇ ਤਾਂ ਅ, ਮਾਨ ਸਰਕਾਰ ਦਾ ਵੀ ਦਾਅਵਾ ਵੀ ਅਸੀਂ ਤਾਂ ਪਾਣੀ ਪਹੁੰਚਾਤਾ ਪਿੰਡਾਂ ਦੇ ਵਿੱਚ, ਫਸਲਾਂ ਤੱਕ।
ਕੋਈ ਪਾਣੀ ਨਹੀਂ ਆਇਆ।
ਪਹੁੰਚਿਆ ਨਹੀਂ ਤੁਹਾਡੇ ਤੱਕ? ਨਹੀਂ ਆਇਆ।
ਨਾ ਨਾ ਨਾ, ਤੇਲਾਂ ਤੱਕ ਪਹੁੰਚਦਾ ਹੀ ਜੇ ਆਉਂਦਾ। ਇੱਕ ਪਰਸੋਂ ਆਇਆ ਸੁਬਾ, ਉੱਥੇ ਟੁੱਟ ਗਿਆ ਪੰਜਾਹ ਕਿੱਲੇ ਤੋਂ ਉੱਥੇ ਰਗੜ ਤੇ ਜ਼ਿਮੀਂਦਾਰ ਤੇ ਸੌ ਸੌ ਕਿੱਲਾ ਕੌਣੀ ਤੋੜਤਾ।
ਮੋਗਾ ਤੋਂ ਹੈ ਨਹੀਂ, ਟੁੱਟੂਏ ਉਹ।
ਹਾਂ, ਇਹ ਇਹ
ਉਹ ਇਹ ਆਈ ਵਾਰੀ ਟੁੱਟਦਾ, ਮੈਂ ਖਬਰ ਦੇਖੀ ਸੀ ਉਹ।
ਸੂਆ ਸਵਰ ਸਵਰ
ਹਾਂ, ਕੱਲ ਹੀ
ਟੁੱਟਦਾ ਆਏ ਨਹੀਂ ਟੁੱਟਦਾ ਜੀ।
ਦਾ ਨਹੀਂ।
ਖਬਰ ਲੱਗੇ ਜਗਬਾਣੀ ਚ
ਜੀ ਹੈ।
ਇੰਨਾ ਇੰਨਾ ਦਾ ਨਾ ਇੰਨਾ ਦਾ ਨਾ ਇੰਨਾ ਸਾਰਾ ਡੂਢ ਇੰਚੀ ਤੇ ਪਾਣੀ ਅਹ, ਸੂਆ ਚੱਲੂ ਕਿਵੇਂ?
ਤਾਂ ਤਾਂ ਹੋ ਗਿਆ ਕੱਲ ਕੱਲ ਜਿਹੜਾ ਦੋ ਸਾਲਾਂ 'ਚ ਇੱਕ ਵੀ ਨਹੀਂ ਆਇਆ।
ਉਹ ਪਿੱਛੋਂ ਜਾਂ ਮੋਗੇ ਬੰਦ ਕਰਿਆ ਤਾਂ ਸੂਆ ਆਇਆ, ਪਿੱਛੋਂ ਸਾਰੇ ਮੋਗੇ ਕੌਣੀ ਬੁੜੀ ਸਾਰੇ ਬੰਦ ਕਰਨ ਦੇ, ਫੇਰ ਸੂਆ ਟੁੱਟਿਆ। ਇਹ ਮੋਗੇ ਤਾਂ ਜ਼ਰੂਰ ਹੈਗੇ ਛੋਟੇ ਘਰੇ ਤੇ, ਪਰ ਉਹ ਜਿਹੜੇ ਪਿੱਛੋਂ ਮੋਗੇ ਪਾਣੀ ਬੰਦ ਕਰ ਦਿੰਦੇ ਆ, ਫੇਰ ਸੂਆ ਟੁੱਟਦਾ।
ਤੇ ਜੇ ਹੁਣ ਤੁਹਾਡੇ ਪਿੰਡਾਂ ਦੇ ਵਿੱਚ ਆਉਣਗੇ, ਕਿਉਂਕਿ ਵੋਟਾਂ ਦਾ ਟਾਈਮ ਹੈ, ਸਾਰਿਆਂ ਨੇ ਹੀ ਆਉਣਾ, ਆਮ ਆਦਮੀ ਵਾਲਿਆਂ ਨੇ ਵੀ ਆਉਣਾ, ਅਕਾਲੀ ਦਲ ਨੇ ਵੀ ਆਉਣਾ ਤੇ ਕਾਂਗਰਸ ਵੀ ਆਉਣਗੇ, ਭਾਜਪਾ ਵਾਲੇ ਵੀ ਵੱਖਰੀ ਚੋਣ ਲੜ ਰਹੇ, ਉਹ ਵੀ ਆਉਣਗੇ, ਤੇ ਫਿਰ ਕਿਹਨੂੰ ਸਵਾਗਤ ਕਰੋਗੇ? ਕੀ ਤੇ ਤੁਹਾਨੂੰ ਲੱਗਦਾ ਵੀ ਕਿਹਦੇ ਤੋਂ ਉਮੀਦ ਆ?
ਅਸੀਂ ਤਾਂ ਇਹਦੀ ਵੋਟ ਕਿਸੇ ਨੂੰ ਨਹੀਂ ਪਾਉਂਦੇ ਗੇ।
ਅੱਛਾ, ਵੋਟ ਨਹੀਂ ਪਾਉਣੀ?
ਪਾਉਂਦੀ ਵੋਟ ਪਾਉਂਦੇ ਨਹੀਂ, ਇਹ ਤਾਂ ਪਾਉਂਦੇ ਨਹੀਂ ਹੁੰਦੇ ਅਸੀਂ।
ਬਾਪੂ, ਵੋਟ ਤਾਂ ਕਹਿੰਦੇ ਤਾਕਤ ਹੁੰਦੀ ਆ, ਬੰਦਾ ਫੈਸਲਾ, ਕਿਉਂਕਿ ਲੀਡਰ ਇੱਕੋ ਵਾਰੀ ਤਾਂ ਤੁਹਾਡੇ ਕੋਲ ਕੋਈ ਮੰਗਣ ਆਉਂਦੇ ਆ, ਉਹ ਵੀ ਆਪਾਂ ਦੇਣਾ ਨਹੀਂ।
ਉਹ ਇਹ ਵੱਡੀਆਂ ਵੋਟਾਂ ਹੁੰਦਾ ਨਾ, ਕੋਈ ਅਸਰ ਨਹੀਂ ਹੁੰਦਾ ਜਦੋਂ ਪਿੰਡਾਂ 'ਚ ਨਾ।
ਅੱਛਾ,
ਇਹ ਕੋਈ ਵੋਟ ਘੱਟ ਹੀ ਪਾਉਂਦੇ ਆ।
ਭਾਜਪਾ ਨੂੰ ਵੜਨ ਨਹੀਂ ਦਿੰਦੇ ਪਿੰਡਾਂ 'ਚ, ਭਾਜਪਾ ਨੂੰ ਵੜਨ ਨਹੀਂ ਦਿੰਦੇ ਕਿਸਾਨ, ਕੋਈ ਐਂਟਰੀ ਨਹੀਂ ਆ।
ਹਾਂਜੀ, ਕੋਈ ਐਂਟਰੀ ਨਹੀਂ।
ਜਾਂ ਤਾਂ ਅਕਾਲੀ ਆਉਣਗੇ, ਕਾਂਗਰਸ ਜਾਂ ਪਾਰਟੀ।
ਨਾਲੇ ਇਸ ਏਰੀਆ 'ਚ ਕਹਿੰਦੇ ਵੀ ਆ ਆਪ ਵਾਲਿਆਂ ਦੇ ਅ, ਖੁੱਡੀਆਂ ਦੇ ਬੇਟੇ ਨੂੰ ਵੀ ਘੇਰਿਆ ਗਿਆ, ਉਹਨਾਂ ਨੂੰ ਵੀ ਬਹੁਤ ਸਵਾਲ ਹੋਏ ਆਮ ਆਦਮੀ ਪਾਰਟੀ ਵਾਲਿਆਂ ਨੂੰ।
ਹਾਂ, ਘੇਰਿਆ ਗਿਆ। ਉਹ ਉਹਨਾਂ ਦੇ ਪਿੰਡ ਦੇ ਜਿਹੜੇ ਲੀਡਰ ਸੀ ਨਾ, ਉਹ ਆਖਦੇ ਵੀ ਇਹ ਸਾਨੂੰ ਗਲਤ ਕੀਤਾ ਤੁਸੀਂ, ਜਿੰਨਾ ਜਿੰਨਾ ਚ ਅਸੀਂ ਰਹਿੰਦੇ ਆ ਇਹਨਾਂ ਤੋਂ ਕੁੱਟ ਖਵਾਉਂਦੇ ਤੁਸੀਂ, ਕੰਮ ਇਹ ਪੁੱਠੇ ਕਰਕੇ ਤੁਸੀਂ।
ਤੇ ਤੁਹਾਡੇ ਪਿੰਡ 'ਚ ਅ, ਹੋਰ ਕਿਹੜੀ ਪਾਰਟੀ, ਜੇ ਸ਼੍ਰੋਮਣੀ ਅਕਾਲੀ ਦਲ ਆਉਂਦੀ ਹੈ ਤਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਸ ਇਲਾਕੇ
ਉਹ ਜੀ ਉਹ ਆਪਣੇ ਸਾਡੀ ਵੋਟ ਹੀ ਵੱਧਦੀ ਹਰ ਸਾਲ ਇੱਥੇ ਜਦੋਂ ਇਲੈਕਸ਼ਨ ਆਉਂਦਾ।
ਅਕਾਲੀ ਦਲ ਨੂੰ ਸਪੋਰਟ ਕਰਦੇ, ਕਾਰਨ ਵੀ ਉਹਨਾਂ ਨੇ ਕੀ ਕੰਮ ਕੀਤੇ ਆ?
ਹਾਂ, ਅਕਾਲੀ ਦਲ ਨੂੰ ਸਪੋਰਟ ਕਰ। ਕੰਮ ਆ ਉਹ ਬਾਦਲ ਕਹਿੰਦੇ ਕਾ ਸੂਆ ਸਾਰੇ ਸਾਂਝੇ ਕੰਮ ਆ, ਮੰਡੀ ਬਣਾਤੀ, ਹੋਰ ਕੰਮ, ਹਸਪਤਾਲ ਤਹਿਸੀਲਾਂ ਬਣਾਤੀਆਂ, ਜਿਹੜੇ ਸਹੂਲਤਾਂ ਹੈ, ਹਸਪਤਾਲ ਵੀ ਚੰਗਾ ਇੱਥੇ, ਤਹਿਸੀਲ ਦਾ ਰਜਿਸਟਰੀਆਂ ਹੁੰਦੀਆਂ।
ਅੱਛਾ, ਇੱਕ ਪਿੰਡਾਂ ਵਿੱਚ ਇਹ ਇਹ ਹਾਂਜੀ, ਇੱਕ ਪਿੰਡਾਂ 'ਚ ਇਹ ਵੀ ਰੋਸਾ ਬੜਾ ਰਹਿੰਦਾ ਵੀ ਲੀਡਰ ਨਾ ਵੋਟਾਂ ਲੈ ਜਾਂਦੇ ਆ, ਮੁੜ ਕੇ ਪਿੰਡਾਂ 'ਚ ਆਉਂਦੇ ਨਹੀਂ। ਤਾਂ ਆਉਂਦੇ ਆ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੇ ਲਾਇਆ ਕਿਸੇ ਵਿਧਾਇਕ ਮੰਤਰੀ ਕੇ ਕੋਈ ਕੋਈ ਆਇਆ ਇਹਨਾਂ ਦਾ?
ਇਹ ਆਮ ਆਮ ਪਾਰਟੀ ਦਾ ਐਮਐਲਏ ਨਹੀਂ ਜੀ, ਕਾਂਗਰਸ ਦਾ ਰਾਜਾ ਵੜਿੰਗ, ਉਹ ਆਉਂਦੇ ਉਹ ਉਹ ਆਉਂਦੇ ਆ।
ਜੀ ਜੀ, ਉਹ ਆਏ ਆ, ਕਾਂਗਰਸੀ ਆਏ ਆ, ਆਉਂਦੇ ਆ।
ਹਾਂ ਹਾਂ, ਗਿੱਦੜਬਾਹਾ ਗਿਆ, ਉਹ ਆਉਂਦੇ ਆ, ਦੁੱਖ ਦੇ ਸੁੱਖ ਦੇ ਵੀ ਆਉਂਦੇ।
ਗਿੱਦੜਬਾਹਾ ਏਰੀਆ ਤੁਹਾਡਾ?
ਤੇ ਇਹ ਹੋਰ ਕੋਈ ਆਮ ਪਾਰਟੀ ਦਾ ਲੀਡਰ ਨਹੀਂ ਹੈ ਜਾਂ ਅਕਾਲੀਆਂ ਦੇ ਆਉਂਦੇ ਡੀਪੀ ਵਾਲੇ
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪਿੰਡਾਂ 'ਚ ਗੇੜਾ ਮਾਰਦੇ ਆ ਲਗਾਤਾਰ, ਭਾਵੇਂ ਸੱਤਾ ਦੇ ਵਿੱਚ ਨਹੀਂ ਹੈਗੇ ਉਦੋਂ ਵੀ ਆਏ।
ਮਾਰਦੇ ਮਾਰਦੇ ਆ। ਹਾਂ ਹਾਂ, ਉਹਨੂੰ ਵੀ ਆਉਂਦੇ ਆ, ਪਹਿਲਾਂ ਵੀ ਆਉਂਦੇ ਆ, ਦੁੱਖ ਦੇ ਸੁੱਖ ਦੇ ਆਉਂਦੇ ਆ। ਜੇ ਕੋਈ ਸੱਦਾ ਨਾ ਪਤਾ ਲੱਗਿਆ ਕਿ ਇਹਨੂੰ ਫਿਰ ਤਾਂ ਵੱਖਰੀ ਜਾਂਦੀ, ਜੇ ਲੱਗ ਜਾਂਦਾ ਵੀ ਮਰਗ ਤੇ ਆ ਮਗਰੋਂ ਵੀ ਆ ਜਾਂਦੇ, ਪਹਿਲਾਂ ਵੀ ਆ ਜਾਂਦੇ।
ਕੋਈ ਛੋਟੇ ਲੀਡਰ ਆਉਂਦੇ ਜਾਂ ਬੀਬੀ ਬਾਦਲ ਜਾਂ ਕੋਈ ਹੋਰ ਆਪ ਵੀ ਆ ਜਾਂਦੇ ਆ?
ਨਹੀਂ, ਉਹ ਨਹੀਂ ਆਉਂਦੇ ਜਿਹੜੇ ਆ ਡਿੰਪੀ ਢਿੱਲੋਂ ਵਰਗੇ ਜਿਹੜੇ ਇਹ ਆਉਂਦੇ।
ਕੀ ਮਸਲੇ ਨੇ ਬਜ਼ੁਰਗੋ ਪਿੰਡਾਂ ਦੇ ਵਿੱਚ?
ਮਸਲਾ ਮੇਰਾ ਇਹ ਹੈ ਵੀ ਸਾਡੇ ਜਦੋਂ ਦਾ ਭਗਵੰਤ ਮਾਨ ਬਣਿਆ, ਸੂਆ ਨਹੀਂ ਆਇਆ, ਪਾਣੀ ਨਹੀਂ ਆਇਆ।
ਅੱਛਾ ਜੀ। ਹੂੰ
ਹੁਣ ਪਾਣੀ ਦੀ ਲੋੜ ਨਹੀਂ, ਹੁਣ ਪਾਣੀ ਛੱਡਤਾ ਮਗਰੋਂ।
ਹੂੰ
ਅਸੀਂ ਇਸ ਗੱਲ ਤੇ ਦੁਖੀ ਹਾਂ।
ਇਹ ਤਾਂ ਤੁਸੀਂ ਉਹਨਾਂ ਦੇ ਦਾਅਵੇ ਤੋਂ ਬਿਲਕੁਲ ਉਲਟ ਗੱਲ ਕਰ ਰਹੇ ਹੋ। ਉਹ ਤਾਂ ਸਾਰਾ ਦਿਨ ਰੌਲਾ ਹੀ ਇਹੀ ਪਾਉਂਦੇ ਵੀ ਇਸ ਤਾਂ ਬਹੁਤ ਪਾਣੀ ਭੇਜਤਾ, ਪਾਣੀ ਮੋਟਰਾਂ ਦੇ ਅਸੀਂ ਕਨੈਕਸ਼ਨ ਹੀ ਨਹੀਂ ਦੇਣੇ।
ਪਾਣੀ ਸਾਡੇ ਆਇਆ ਹੀ ਨਹੀਂ। ਆਹ ਸਾਰੇ ਕਿਸਾਨ ਬੈਠੇ ਆ, ਪੁੱਛੋ ਇਹਨਾਂ ਨੂੰ ਵੀ ਪਾਣੀ ਆਇਆ ਸਾਡੇ ਲੋੜ ਵੇਲੇ? ਲੋੜ ਵੇਲੇ ਨਹੀਂ ਆਇਆ। ਹੁਣ ਕਣਕਾਂ ਦੀ ਵੱਢੀ ਜਾਂਦੇ ਆ, ਹੁਣ ਪਾਣੀ ਆਇਆ, ਹੁਣ ਸਾਡੇ ਕਣਕਾਂ ਭਰ ਗਈਆਂ, ਸੂਆ ਟੁੱਟ ਗਿਆ। ਅਸੀਂ ਤਾਂ ਪਹਿਲਾਂ ਤੋਂ ਅਕਾਲੀਆਂ ਨੂੰ ਵੋਟ ਪਾਉਣੀ ਹੈ, ਸੱਤਰ ਸਾਲ ਦੀ ਉਮਰ ਹੋ ਗਈ ਮੇਰੀ, ਤੇ ਅਕਾਲੀਆਂ ਨੂੰ ਪਾਉਣੀ ਹੈ।
ਫਸਲ ਦਾ ਨੁਕਸਾਨ। ਜੀ।
ਤੇ ਸਾਡੇ ਕੰਮ ਵੀ ਅਕਾਲੀਆਂ ਨੇ ਬਹੁਤ ਕਰੇ ਸਾਡੇ ਪਿੰਡ 'ਚ,
ਕਿਹੜੇ ਕਿਹੜੇ ਕੰਮ ਹੋਏ? ਕਿਉਂਕਿ ਨਾ ਸੀਐਮ ਮਾਨ ਕਹਿੰਦੇ ਆ ਵੀ ਸੀਐਮ ਮਾਨ ਕਹਿੰਦੇ ਆ ਵੀ ਇਹ ਇਹ ਜਿਹੜੇ ਬਜ਼ੁਰਗ ਨੇ ਨਾ, ਇਹ ਪੱਕੀ ਜਿਹੜੇ ਅਕਾਲੀਆਂ ਨੂੰ ਵੋਟ ਪਾ ਦਿੰਦੇ ਆ, ਨਵੀਂ ਪੀੜ੍ਹੀ ਤਾਂ ਨਹੀਂ ਪਾਉਂਦੀ।
ਬਹੁਤ ਜ਼ਿਆਦਾ ਕਰੇ। ਮੈਂ ਕਿਹਾ ਕਿਹੜੇ ਕਿਹੜੇ ਮੈਂ ਗਨਾਵਾਂ, ਬਹੁਤ ਕਰਿਆ। ਤੇ ਦੁੱਖ ਦੇ ਸੁੱਖ ਦੇ ਵੀ ਸਾਡੇ ਆਉਂਦੇ ਆ ਸਾਰੇ, ਦੁੱਖ ਸੁੱਖ ਪੁੱਛਦੇ ਆ ਸਾਤੋਂ ਹੈ। ਅਸੀਂ ਤਾਂ ਅਕਾਲੀਆਂ ਨੂੰ ਵੋਟ ਪਾਉਣੀ ਹੈ।
ਕਿਸਾਨਾਂ ਵਾਸਤੇ ਕੰਮ ਕਰੇ ਆ ਮੋਟਰਾਂ ਮੋਟਰਾਂ
ਬਹੁਤ ਜ਼ਿਆਦਾ ਕਰਿਆ, ਬਹੁਤ ਜ਼ਿਆਦਾ ਕਰਿਆ ਬਾਦਲ ਸਾਹਿਬ ਨੇ ਸਾਡੇ ਕੰਮ ਬਹੁਤ ਕਰੇ ਆ, ਤੇ ਅਸੀਂ ਵੋਟ ਵੀ ਇੱਧਰ ਹੀ ਪਾਉਣੀ ਹੈ ਪਹਿਲਾਂ ਤੋਂ ਹੀ, ਤੇ ਹੁਣ ਵੀ ਪਾਵਾਂਗੇ, ਭਾਵੇਂ ਹਾਰਨ ਭਾਵੇਂ ਜਿੱਤਣ।
ਜੀ ਜੀ। ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ?
ਸਰਜੀਤ ਸਿੰਘ।
ਖੇਤੀਬਾੜੀ ਕਰਦੇ ਹੋ?
ਖੇਤੀ।
ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਫੇਲ ਆ, ਕਿਹੜੀ ਪਾਸ ਆ?
ਪਾਰਟੀਆਂ ਹੀ ਸਾਡੇ ਤਾਂ ਮੇਰੇ ਹਿਸਾਬ 'ਚ ਤਾਂ ਨਾ ਪਾਰਟੀਆਂ ਪਹਿਲਾਂ ਵਾਲੀਆਂ ਕਾਂਗਰਸ ਤੇ ਅਕਾਲੀਆਂ ਨੇ ਤਾਂ ਸਾਰੇ ਅਦਾਰੇ ਹੀ ਵੇਚਤੇ, ਸਕੂਲ ਵੀ ਠੇਕੇ ਤੇ ਲਾਤੇ, ਦ- ਹਸਪਤਾਲ ਵੀ ਠੇਕੇ ਤੇ ਲਾਤੇ।
ਜੀ।
ਤੇ ਆ ਇਹਨੂੰ ਵੇਖਦੇ ਆ ਵੀ ਇਹ ਕੀ ਕਰਦੇ ਆ ਅਗਲੇ ਆਉਣ ਵਾਲਾ ਸਾਲਾਂ 'ਚ ਵੀ ਇਹਨਾਂ ਦਾ ਕੀ।
ਹਾਲੇ ਤੱਕ ਦੋ ਸਾਲਾਂ 'ਚ ਕਿਵੇਂ ਲੱਗਿਆ ਕੰਮ ਕਰ ਹੈ ਕੋਈ ਮਾੜੇ ਮੋਟਾ ਕੋਈ?
ਇਹਦੇ ਕੁਛ ਕੁ ਗਿਆਨਾ ਹੈਗਾ ਥੋੜਾ ਇਹਨਾਂ ਦਾ।
ਆ ਤੁਹਾਡੇ ਸਾਥੀ ਬੈਠੇ ਨਾਲ, ਇਹ ਤਾਸ਼ ਖੇਡੀ ਨੇ, ਉਹ ਤਾਂ ਕਹਿੰਦੇ ਵੀ ਅਕਾਲੀਆਂ ਨੇ ਕੀਤੇ ਜਿਹੜੇ ਕੰਮ ਕੀਤੇ।
ਅਕਾਲੀਆਂ ਨੇ ਕੀਤੇ ਤੇ ਅਕਾਲੀਆਂ ਨੇ ਠੇਕੇ ਤੇ ਵੀ ਬਹੁਤ ਲਾਏ ਆ, ਸਾਰੇ ਹਸਪਤਾਲ ਤੇ ਸਕੂਲ ਸਕਾਲ ਸਾਰੇ ਇਹਨਾਂ ਨੇ ਵੇਚੇ ਆ, ਐਂ ਵੀ ਹੋਈ ਹੈ।
ਅੱਛਾ, ਤੁਸੀਂ ਨਹੀਂ ਅਕਾਲੀ ਦਲ ਨੂੰ ਸਮਰਥਨ ਕਰਦੇ?
ਤੇ ਅਕਾਲੀ ਦਲ ਨੂੰ ਪਾਉਂਦੇ ਹੀ ਵੋਟਾਂ ਤਾਂ ਪਾਉਂਦੇ ਹੀ ਆਏ ਆ, ਅੱਗੇ ਵੀ ਪਾਉਂਦੇ ਆਏ ਆ, ਤੇ ਪਿਛਲੀ ਵਾਰ ਵੀ ਅਕਾਲੀਆਂ ਨੂੰ ਪਾਈਆਂ। ਉਹ ਵੈਸੇ ਆਪਾਂ ਪਿਛਲੀ ਸੋਚ ਉਹਨਾਂ ਦੀ ਤੁਹਾਨੂੰ ਦੱਸਦੇ ਆ ਵੀ ਕੀ ਸੀ ਤੇ ਇਹਨਾਂ ਦੀ ਕੀ ਹੈ, ਫੇਰ ਹੀ ਪਤਾ ਲੱਗੂਗਾ।
ਅੱਛਾ, ਤੁਸੀਂ ਕਾਂਗਰਸ ਦੀ ਗੱਲ ਕੀਤੀ, ਤੁਹਾਡੇ ਵਿਧਾਇਕ ਨੇ ਕਾਂਗਰਸੀ। ਕਾਂਗਰਸ ਦਾ ਤਾਂ ਕਹਿੰਦੇ ਆਪਸੀ ਕਾਟੋ ਕਲੇਸ਼ ਹੀ ਸਾਹ ਨਹੀਂ ਲੈਂਦਾ, ਇਹ ਤਾਂ ਇੱਕ ਦੂਜੇ ਨੇ ਮਾਰੀ ਕੁੱਟੀ ਜਾਂਦੇ ਆ। ਕਹਿੰਦੇ ਹੁਣ ਅੰਮ੍ਰਿਤਾ ਵੜਿੰਗ ਵੀ ਇੱਛੁਕ ਸੀ, ਬਠਿੰਡੇ ਤੋਂ ਸੀਟ ਲੈਂਦੀ ਸੀ, ਮਿਲੀ ਨਹੀਂ, ਟਿਕਟ ਨਹੀਂ ਦਿੱਤੀ। ਤੇ ਕਾਂਗਰਸ ਦਾ ਆਪਸੀ ਕਲੇਸ਼ ਉਹਨਾਂ ਦੀ ਪਾਰਟੀ ਕਮਜ਼ੋਰ ਕਰਦਾ ਤੇ ਫਿਰ ਲੋਕਾਂ ਦੇ ਕੰਮ ਨਹੀਂ ਹੁੰਦੇ। ਇਹਨੂੰ ਕਿਵੇਂ ਦੇਖਦੇ ਹੋ? ਕਾਂਗਰਸ ਤੇ ਹੈਗਾ ਕੋਈ ਮਾੜਾ ਮੋਟਾ ਭਰੋਸਾ ਜਾਂ ਨਹੀਂ?
ਨਹੀਂ, ਸਾਨੂੰ ਤਾਂ ਕੋਈ ਭਰੋਸਾ ਨਹੀਂ, ਬਿਲਕੁਲ ਹੀ ਨਹੀਂ ਜਮਾਂ। ਸਾਨੂੰ ਤਾਂ ਅਕਾਲੀਆਂ ਤੇ ਭਰੋਸਾ ਹੈ।
ਨਹੀਂ, ਪਿਛਲੀ ਵਾਰੀ ਫਿਰ ਤੁਹਾਡੇ ਵਿਧਾਇਕ ਬਣੇ ਨਾ ਕਾਂਗਰਸੀ, ਵੋਟਾਂ ਤਾਂ ਪਈਆਂ ਅਕਸਰ ਤਾਂ ਹੀ ਬਣੇ।
ਵੋਟਾਂ ਤਾਂ ਪਈਆਂ ਫਿਰ ਪਾ- ਪਾ ਤੀਆਂ ਲੋਕਾਂ ਨੇ ਨਾ ਇਹਨੂੰ ਵੀ ਮੰਡੀਰ ਨੇ ਐਵੇਂ ਪਾ ਤੀਆਂ ਭਗਵੰਤ ਮਾਨ ਨੂੰ।
ਹੂੰ ਹੂੰ
ਆ ਮੰਡੀਰ ਨੇ ਪਾਈਆਂ, ਹਵਾ ਬਣ ਗਈ ਮੰਡੀਰ ਦੀ।
ਤੁਹਾਨੂੰ ਲੱਗਾ ਵੀ ਹਵਾ ਬਣ ਗਈ ਫੋਨਾਂ ਤੇ ਵੀਡੀਓ ਵੀਡੀਓ ਤੇ।
ਹਾਂ, ਹਵਾ ਬਣ ਗਈ। ਹਾਂ, ਵੀ ਪਾਰਟੀ ਬਦਲੀ ਹੈ ਐਤਕੀ।
ਕਾਂਗਰਸ ਵੀ ਰਾਜਾ ਵੜਿੰਗ ਤੀ- ਤੀਜੀ ਵਾਰ ਜਿੱਤ ਗਏ ਇੱਥੇ, ਇਹਨੇ ਕਿਹੜਾ ਕੁਝ ਕੀਤਾ? ਕੁਝ ਨਹੀਂ ਕੀਤਾ
ਹਾਂ,
ਹੂੰ ਕੰਮ ਨਹੀਂ ਹੋਏ?
ਨਾ, ਕੁਝ ਨਹੀਂ ਹੋਇਆ ਇਹਨਾਂ ਦਾ।
ਨਹੀਂ ਨਹੀਂ ਹੋਏਗਾ।
ਗੇੜੇ ਗੂੜੇ ਲਾਉਂਦਾ ਪਿੰਡਾਂ 'ਚ ਕਿ ਨਹੀਂ?
ਨਹੀਂ, ਉਹ ਲੋੜ ਵੇਲੇ ਆਉਂਦਾ।
ਅੱਛਾ, ਲੋੜ ਵੇਲੇ, ਹੁਣ ਜਿਵੇਂ ਲੋੜ ਪਈ
ਹਾਂ, ਹੁਣ ਤਾਂ ਸਾਰੇ ਆਉਂਦੇ ਆ, ਹੁਣ
ਹਾਂ ਹਾਂ, ਹੁਣ ਆਊਗਾ।
ਹੁਣ ਸਾਰੇ ਆਉਂਦੇ।
ਸਾਰੇ ਲੋੜ ਪਏ, ਹੁਣ ਆਉਣਗੇ ਸਾਰੇ ਹੈ।
ਅੱਛਾ, ਆ ਫਿਰ ਖਾਤਰਦਾਰੀ ਵੀ ਹੋਊਗੀ ਕਿ ਜਿਵੇਂ ਅੱਗੇ ਕਹਿੰਦੇ ਹੰਸਰਾਜ ਹੰਸ ਭਜਾਇਆ ਵਾ ਉਹ ਪਿੰਡਾਂ ਦੇ ਲੋਕਾਂ ਨੇ।
ਹਾਂ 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 ਹਾਂ, ਹਾਂ
ਤੇ ਬ- ਅੱਗੇ ਬਜ਼ੁਰਗ ਕਹਿ ਰਹੇ ਸੀ ਕਿ ਅਕਾਲੀ ਦਲ ਵਾਲੇ ਤਾਂ ਪ- ਆਉਂਦੇ ਰਹੇ ਆ, ਪਹਿਲਾਂ ਵੀ ਆਉਂਦੇ ਰਹੇ ਆ, ਹੁਣ ਵੀ ਆਉਂਦੇ ਆ।
ਆਉਂਦੇ ਆਉਂਦੇ ਆ, ਹੁਣ ਵੀ ਆਉਂਦੇ ਆ ਉਹ। ਉਹ ਹਾਰ ਗਏ ਵਿਚਾਰੇ, ਫੇਰ ਵੀ ਆਏ ਉਹ।
ਹੂੰ ਹੂੰ ਹੂੰ
ਹੂੰ।
ਜੀ।
ਆ ਮੈਂਬਰ ਸਾਹਿਬ ਤੋਂ ਪੁੱਛੋ ਤੁਸੀਂ ਕੀ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਇੱਥੇ ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਇੱਥੇ ਇੱਥੇ। ਕੀ ਨਾਂ ਕੀ ਤੁਹਾਡਾ ਬਜ਼ੁਰਗੋ?
ਸਰ, ਮੇਰਾ ਨਾਮ ਤਾਂ ਸ਼ਿੰਦਰਪਾਲ ਸਿੰਘ ਹੈ ਜੀ।
ਅੱਛਾ, ਤੁਸੀਂ ਪਿੰਡ ਦੇ ਨੰਬਰਦਾਰ ਹੋ?
ਨਹੀਂ ਜੀ, ਨੰਬਰਦਾਰ ਨਹੀਂ, ਲੋਕਲ ਬੰਦੇ ਹੀ ਹੈ।
ਅੱਛਾ ਜੀ।
ਹਾਂ, ਸਧਾਰਨ ਬੰਦੇ ਹੀ ਹੈ।
ਤੇ ਭਾਈ ਦਾ ਰਿਪੋਰਟ ਸਰਵੇ ਕਰਦੇ ਸੀ ਵੀ ਪਿੰਡਾਂ ਦੇ ਵਿੱਚ ਲੋਕ ਕਿਹੜੇ ਕੰਮ ਰਹਿ ਗਏ, ਕਿਹੜੀ ਪਾਰਟੀ ਤੇ ਖੁਸ਼ ਹੋ। ਦੋ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੀ ਰਿਪੋਰਟ ਦੇ ਦਿਓ ਮਾੜਾ ਜਿਹਾ, ਫੇਲ ਆ ਕਿ ਪਾਸ ਆ, ਕੀ ਸਿਸਟਮ ਆ?
ਮੈਂ ਤਾਂ ਨਾ ਯਾਰ, ਇਹ ਤਾਂ ਤਿੰਨਾਂ ਪਾਰਟੀਆਂ ਝੰਡੇ ਲਾ ਦਿਆਂਗੇ।
ਅੱਛਾ,
ਇਹਨਾਂ ਦਾ ਤਾਂ ਕੋਈ ਵਿਸ਼ਵਾਸ ਹੀ ਨਹੀਂ ਕਿਸੇ ਦੇ, ਕਦੇ ਸਵੇਰੇ ਕਿੱਧਰ ਹੋ ਜਾਂਦਾ, ਕੋਈ ਕਿੱਧਰ ਹੋ ਜਾਂਦਾ। ਇਹ ਤਾਂ ਦੂਜਾ ਇਹ ਬਣਾਇਆ ਵਿਚਾਰ ਵੀ ਸਾਰੀਆਂ ਪਾਰਟੀਆਂ ਝੰਡੇ ਲਾ ਲਾਂਗੇ ਤੇ ਜਿਹਨੂੰ ਜੀ ਕਰੇ ਪਾ ਦਿਆਂਗੇ।
ਹਾਂ,
ਠੀਕ ਹੈ, ਹਾਂ।
ਅੱਛਾ, ਵੀ ਤੁਹਾਨੂੰ ਲੱਗਦਾ ਵੀ ਲੀਡਰ ਦੂਜੇ ਦਿਨ ਇੱਧਰ
ਕੋਈ ਨਹੀਂ, ਵੋਟਰ ਸਹੀ ਹੈ, ਲੀਡਰ ਗਲਤ ਹੋ ਗਏ ਸਾਰੇ।
ਹੂੰ ਭਰੋਸਾ ਨਹੀਂ ਰਹਿੰਦਾ।
ਹੂੰ, ਠੀਕ, ਭਰੋਸਾ ਹੀ ਨਹੀਂ ਕਿਸੇ ਤੇ ਬੰਦੇ ਤੇ।
ਅੱਗੇ ਮੈਂ ਇੱਕ ਬੰਦੇ ਨਾਲ ਗੱਲ ਕਰਦਾ ਸੀ, ਉਹ ਕਹਿੰਦਾ ਸੀ ਕੀ ਕਿਸੇ ਪਿੱਛੇ ਕੰਪੇਨ ਕਰੀਏ, ਅਗਲੇ ਦਿਨ ਪਾਰਟੀ ਬਦਲ ਜਾਂਦੇ।
ਅਸੀਂ ਤਾਂ ਖੜੇ ਆ ਜਿੱਥੇ ਮਤਲਬ ਸਾਡਾ ਹੈਗਾ ਮਨ ਤੇ, ਪਰ ਲੋ ਲੀਡਰ ਨਹੀਂ ਇਹਨਾਂ ਪਤਾ ਨਹੀਂ ਸਵੇਰੇ ਕਿੱਧਰ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਇੰਦਰ ਸਿੰਘ ਜੀ।
ਕੀ ਕੰਮ ਕਾਰ ਕਰਦੇ ਹੋ?
ਆਹ ਦਿਹਾੜੀ ਮਜ਼ਦੂਰੀ।
ਅੱਛਾ, ਤੇ ਜਿਵੇਂ ਉਹ ਕ- ਕਹੀ ਜਾਂਦੇ ਵੀ ਅਸੀਂ ਤਾਂ ਪੱਕੇ ਖੜੇ ਆ, ਲੋਕ ਵੋਟਰ ਤਾਂ ਫਿਰ ਵੀ ਧਿਰਾਂ ਨਾਲ ਜੁੜੇ ਹੋਏ ਨੇ, ਪਰ ਪਾਰਟੀਆਂ ਤੇ ਲੀਡਰ ਨਹੀਂ ਟਿਕਦੇ, ਕੋਈ ਕਿੱਧਰ ਕੋਈ ਕਿੱਧਰ। ਤੇ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਪਾਸ ਫੇਲ ਆ?
ਲੀਡਰ ਜਿਹੜੇ ਜਮ- ਜ਼ਬਾਨ ਕਰ ਜਾਂਦੇ, ਉਹ ਲੀਡਰ ਨਹੀਂ ਇੱਕ ਪੂਰੀ ਨਹੀਂ ਕਰਦੇ।
ਪੂਰੀ ਨਹੀਂ ਕਰਦੇ। ਹੂੰ
ਭਗਵੰਤ ਮਾਨ ਨੇ ਆਖਿਆ ਸੀਗਾ ਵੀ ਬੁੜੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਇਆ ਦਿਆਂਗੇ, ਦਿੱਤਾ?
ਹੂੰ ਆ ਤੁਹਾਡੇ ਸਾਥੀ ਕਹਿੰਦੇ ਜੇ ਮਿਲ ਗਿਆ ਸਾਡੀ ਤਾਂ ਰੋਟੀ ਪਾਣੀ ਬੰਦ ਹੋ ਜਾਣੀ, ਹੁਣ ਨਹੀਂ ਟਿਕਦੀਆਂ ਉਹ ਤਾਂ।
ਦੋ ਸਾਲ ਹੋ ਗਏ। ਉਹ ਤਾਂ ਬੱਸਾਂ ਦੀ ਕਰਦੇ ਆ, ਬੱਸਾਂ ਦੀ ਚੜ੍ਹ ਚੜ੍ਹਦੀ ਉਹ ਉਹਦੀ ਆਦੇ ਆ ਜਾਂ ਬੱਸਾਂ ਤੇ ਚੜ੍ਹਦੀ ਨੇ।
ਬਸ
ਹਾਂ,
ਪੈਨਸ਼ਨ ਮਿਲਦੀ ਨਹੀਂ ਹੈ?
ਹਾਂ, ਪੱਚੀ ਸੌ ਦੇ ਦੇਵਾਂਗੇ, ਪੰਦਰਾਂ ਸੌ
ਪੈਨਸ਼ਨ
ਪੱਚੀ ਸੌ ਦਿਆਂਗੇ, ਹੁਣ ਪੰਦਰਾਂ ਸੌ ਹੀ ਦੇਈ ਜਾਂਦੇ ਉਹ ਹੀ।
ਦਿੰਦੇ ਆ। ਦੋ ਮਹੀਨਿਆਂ ਨੂੰ ਆ ਕੇ ਕਰ ਦਾਂਗੇ ਅਸੀਂ, ਪੱਚੀ ਸੌ ਕਰ ਦਾਂਗੇ।
ਆ ਦੋ ਸਾਲ ਹੋ ਗਏ ਹੁਣ,
ਹਾਂ, ਦੋ ਸਾਲ ਹੋ ਗਏ ਤੇ ਕੋਈ ਉਹੀ ਪੰਦਰਾਂ ਸੌ ਆਈ ਜਾਂਦਾ ਹੈ।
ਕੋਈ ਮੰਗ ਨਹੀਂ ਕੀਤੀ ਕਦੀ? ਕੋਈ ਆਇਆ ਇੱਥੇ ਕਿਹਾ ਨਹੀਂ ਇਹਨਾਂ ਦੇ ਵਰਕ?
ਆਇਆ ਹੀ ਨਹੀਂ ਕੋਈ, ਹਿਸਾਬ ਦਾ ਹੀ ਨਹੀਂ, ਬਸ ਵੋਟਾਂ ਲੈ ਕੇ ਤੁਰਦੀ ਬਣੀ।
ਅੱਛਾ, ਬਿਲਕੁਲ ਨਹੀਂ ਆਏ, ਕਿਸੇ ਨੇ ਗੇੜਾ ਨਹੀਂ ਲਾਇਆ
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਸਾਨੂੰ ਪੁੱਛਦੇ ਨਹੀਂ ਆ ਕੇ ਵੀ ਦਵਾਈ ਬੂਟੀ ਤੁਸੀਂ ਤੁਹਾਨੂੰ ਮਿਲਦੀ ਹੈ, ਪੰਦਰਾਂ ਸੌ ਦਿੰਦੇ ਆ, ਪੰਦਰਾਂ ਸੌ ਦੀ ਦਵਾਈ ਬੂਟੀ ਨਹੀਂ ਆਉਂਦੀ ਨਾ ਮੁੰਡੇ ਸਾਨੂੰ ਕੁਛ ਦਿੰਦੇ ਆ।
ਜੀ।
ਸਾਡੀ ਪੈਨਸ਼ਨ ਵਧਣੀ ਚਾਹੀਦੀ ਹੈ, ਫੇਰ ਸਾਡਾ ਟਾਈਮ ਪਾਸ ਹੋਊਗਾ ਬਜ਼ੁਰਗਾਂ ਦਾ।
ਆ ਵੀ ਬਾਹਰਲੇ ਮੁਲਕਾਂ 'ਚ ਵੀ ਇਸੇ ਗੱਲ ਸੁਰੱਖਿਆ ਰਹਿੰਦੀ ਹੈ ਬਜ਼ੁਰਗਾਂ ਦੀ ਵੀ ਚਲੋ ਆਪਦਾ ਖਰਚਾ ਪਾਣੀ ਚਲਾ ਲੈਂਦੇ।
ਹਾਂ, ਬਜ਼ੁਰਗਾਂ ਨੂੰ ਸਾਨੂੰ ਘਰੋਂ ਵੀ ਨਹੀਂ ਪੈਸੇ ਮਿਲਦੇ ਤੇ ਸਾਨੂੰ ਗੌਰਮੈਂਟ ਵੀ ਘੱਟ ਦਿੰਦੀ ਹੈ ਤੇ ਸਾਡਾ ਟਾਈਮ ਪਾਸ ਨਹੀਂ ਹੁੰਦਾ। ਪੈਨਸ਼ਨ ਵਧਣੀ ਚਾਹੀਦੀ ਹੈ।
ਇਹ ਫਿਰ ਜਨਾਨੀਆਂ ਥਾਂ ਬਜ਼ੁਰਗਾਂ ਨੂੰ ਇਹ ਪੈਨਸ਼ਨ ਵਧਾਉਣ ਪਹਿਲਾਂ ਹਨਾ ਉਹ ਹਜ਼ਾਰ।
ਇਹ ਜਨਾਨੀਆਂ ਵੀ ਆਪਣੀਆਂ ਹੀ ਲੈਂਦੀਆਂ ਠੂਣੇ ਵਿਚਾਰੀਆਂ, ਉਹਨਾਂ ਦੀ ਨਹੀਂ ਕੱਟਣੀ ਚਾਹੀਦੀ, ਉਹਨਾਂ ਨੂੰ ਲੈਣ ਦੇ ਠੂਣੇ।
ਹਾਂ, ਅੱਛਾ,
ਤੇ ਇੱਕ ਸਾਡਾ ਇੱਕ ਸਾਡੀ ਸਮੱਸਿਆ ਹੋਰ ਹੈ ਜ਼ਿਮੀਂਦਾਰਾਂ ਦੀ।
ਹਾਂਜੀ, ਦੱਸੋ ਜੀ, ਦੱਸੋ।
ਖਾਲ ਸਾਡੇ ਚੁਰਾਸੀ ਵੇਲੇ ਦੇ ਬਣੇ ਆ, ਸਾਰੇ ਖਾਲ ਢਹਿ ਗਏ, ਪਾਣੀ ਨਹੀਂ ਲੱਗਦਾ, ਬਹੁਤ ਦਿੱਕਤ ਹੈ। ਖਾਲ ਵੀ ਪੱਕੇ ਹੋਣੇ ਚਾਹੀਦੇ ਆ।
ਆ ਅਕਾਲੀ ਦਲ ਦੇ ਵਾਲੇ ਵੀ ਹਮਲਾ ਕਰੀ ਜਾਂਦੇ ਸੀ ਵੀ ਅਸੀਂ ਕਰਾ ਕੇ ਜਿਹੜਾ ਕੁਝ ਕਰਾਇਆ, ਮੁੜ ਕੇ ਕੰਮ ਨਹੀਂ ਹੋਏ।
ਹਾਂ, ਉਦੋਂ ਇਹਨਾਂ ਨੇ ਬਣਾਇਆ ਉਦੋਂ ਚੁਰਾਸੀ ਵੇਲੇ, ਉਦੋਂ ਦੇ ਬਣੇ ਪੱਕੇ ਖਾਲ, ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ। ਹੁਣ ਖਾਲ ਜਮਾਂ ਬੰਦਾ ਢਹਿ ਗਏ, ਸਾਰੇ ਢਹਿ ਗਏ। ਹੁਣ ਨਵੇਂ ਸਿਰੇ ਕੋਈ ਬਣਾਊਗਾ ਤਾਂ ਫੇਰ ਕੋਈ ਗੱਲ ਬਣੂਗੀ।
ਤੇ ਕਿਸਾਨ ਫਿਰ ਜਿਵੇਂ ਭਾਜਪਾ ਲਈ ਵਿਰੋਧ ਕਰ ਰਿਹਾ, ਆਮ ਆਦਮੀ ਪਾਰਟੀ ਤੁਸੀਂ ਕਹਿੰਦੇ ਕੰਮ ਨਹੀਂ ਕਰਦੀ, ਫਿਰ ਵੋਟ ਕਿਸਾਨ ਕਿਹਨੂੰ ਪਾਊਗਾ?
ਕਿਸਾਨ ਤਾਂ ਯਾਰ ਅੱਡੋ ਅੱਡੀ ਮਾਣਾ ਸਾਰੇ ਦੇ ਹੁਣ। ਕਈ ਤਾਂ ਕਈ ਤਾਂ ਆਮ ਪਾਰਟੀ ਵਾਲੇ ਬੈਠੇ ਵਿੱਚ ਸਾਡੇ ਹੀ, ਸਾਡੇ ਵਿੱਚ ਬੈਠੇ ਆ।
ਤੁਸੀਂ ਆਪਦਾ ਦੱਸੋ। ਹਾਂ। ਅੱਛਾ।
ਕੋਈ ਅਕਾਲੀ ਬੈਠੇ ਆ, ਕੋਈ ਕਾਂਗਰਸ ਬੈਠੇ ਆ।
ਤੁਸੀਂ ਆਪਦਾ ਮਨ ਦੱਸੋ ਨਾ ਬਾਕੀਆਂ ਦਾ।
ਮੇਰਾ ਮਨ ਤਾਂ ਅਕਾਲੀਆਂ, ਤੈਨੂੰ ਪਹਿਲਾਂ ਵੀ ਦੱਸਿਆ, ਅਸੀਂ ਤਾਂ ਅਕਾਲੀਆਂ ਨੂੰ ਪਾਉਣੇ ਆ ਪਹਿਲਾਂ ਤੋਂ ਹੀ, ਤੇ ਅਕਾਲੀਆਂ ਨੂੰ ਹੀ ਪਾਉਣੀ ਹੈ।
ਹਾਂ। ਜੀ। ਜੀ ਬਿਲਕੁਲ।
ਹਾਰਨ ਭਾਵੇਂ ਜਿੱਤਣ
ਹੈ ਦਾ ਕਹਿਣਾ ਕਿ ਹਾਰਨ ਭਾਵੇਂ ਜਿੱਤਣ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਵੋਟ ਪਾਉਣੀ ਹੈ। ਬਾਕੀ ਕਈ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਵੀ ਠੀਕ ਕੰਮ ਕਰ ਰਹੀ ਹੈ।
ਸਾਰੇ ਬੰਦੇ ਪਾਰਟੀਆਂ ਨਾਲ ਬੈਠੇ ਆ, ਵਿੱਚ ਆਮ ਵਾਲੇ ਵੀ ਬੈਠੇ ਆ, ਕਾਂਗਰਸ ਵੀ ਬੈਠੇ ਆ।
ਇਹ ਫਿਰ ਤੁਸੀਂ ਇੱਥੇ ਐ ਜਾਂਚ ਕਰਕੇ ਮਨ ਨਹੀਂ ਰਲਾਉਂਦੇ ਵੀ ਜਿਵੇਂ ਬਾਜੀ ਦੇ ਨਾਲ ਨਾਲ ਵੀ ਯਾਰ ਆਪਾਂ ਇਸੇ ਪਾਰਟੀ ਇੱਕ ਧਿਰ ਨੂੰ ਪਾਈਏ ਸਾਰਾ ਪਿੰਡ?
ਨਹੀਂ, ਆਈ ਨਹੀਂ ਕਿਸੇ ਦੇ ਆਖੇ ਕੋਈ ਲੱਗਦਾ।
ਅੱਛਾ।
ਹੈ ਜੇ ਮੈਂ ਇਹਨੂੰ ਆਖਾਂ ਵੀ ਤੂੰ ਮੇਰੇ ਮਗਰ ਲੱਗ, ਇਹ ਨਹੀਂ ਲੱਗਦਾ। ਅੱਡੋ ਅੱਡੀ ਮਨ ਲੋਕਾਂ ਦੇ ਉਵੇਂ ਪਾਉਣਗੇ।
ਸਾਡੇ ਥੜਾ ਘਰ ਆ, ਜਿਵੇਂ ਆਹ ਥੜਾ ਘਰ ਬਣਿਆ, ਕੋਈ ਕਿਸੇ ਨੇ ਥੜਾ ਘਰ ਨਹੀਂ ਬਣਾਇਆ ਲੀਡਰ ਨੇ ਸਾਡਾ, ਪੰਚਾਇਤ ਘਰ ਬਣਾਇਆ।
ਪਾਰਟੀ ਦੇ ਬੈਠੇ ਸਾਰੇ।
ਇਹ ਕਦੋਂ ਦਾ ਬਣਿਆ?
ਹੈਂ?
ਇਹ ਕਦੋਂ ਦਾ ਬਣਿਆ?
ਇਹਨੂੰ ਹੋ ਗਿਆ ਡੂਢ ਸਾਲ ਹੋ ਗਏ ਬਣੇ।
ਅੱਛਾ।
ਉਦੋਂ ਬਣ ਕੇ ਰਾਜੇ ਬਣ ਨੇ ਬਣਾਇਆ ਸੀ ਇਹ। ਉਦੋਂ ਮੁੜ ਕੇ ਕਿਸੇ ਨੇ ਨਹੀਂ ਬਾਤ ਪੁੱਛੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਜੀ?
ਸਤਿ ਸ੍ਰੀ ਅਕਾਲ। ਗੁਰਮੀਤ ਸਿੰਘ।
ਬਾਪੂ ਜੀ, ਜਿਵੇਂ ਹੁਣ ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ ਕਹਿੰਦੇ ਵੀ ਇੱਕ ਤਰੀਕੇ ਉਹਨਾਂ ਨੇ ਐਲਾਨ ਕਰ ਹੀ ਦਿੱਤਾ ਕਿ ਮੈਂ ਚੋਣ ਲੜਨੀ ਆ, ਲੋਕ ਸਭਾ ਚੋਣ ਆ।
ਹਾਂਜੀ ਹਾਂਜੀ।
ਉਹਦੇ ਦੂਜੇ ਪਾਸੇ ਲੱਖਾ ਸਿਧਾਣਾ ਆ, ਫਿਰ ਆਪਣਾ ਉਹਨਾਂ ਦੀ ਨੂੰਹ ਆ ਮਲੂਕਾ ਪਰਿਵਾਰ ਦੀ, ਤੇ ਗੁਰਮੀਤ ਖੁੱਡੀਆਂ ਜੀ ਮੌਜੂਦਾ ਉੱਥੋਂ ਦੇ ਚੁਣੇ ਹੋਏ ਐਮਐਲਏ ਵੀ ਆ।
ਹਾਂ। ਪਰਿਵਾਰ ਦੀ। ਐਮਐਲਏ
ਤੇ ਕੌਣ ਲੱਗਦਾ ਤੁਹਾਨੂੰ, ਕਿਹੜੀ ਧਿਰ ਨੂੰ ਇਸ ਵਾਰ ਲੋਕ ਮੌਕਾ ਦੇਣਗੇ?
ਮੇਰਾ ਹਰਸਿਮਰਤ ਬਾਦਲ ਨੂੰ ਦੇਣਗੇ।
ਕਾਰਨ ਜੀ ਕਿਉਂ ਹਰਸਿਮਰਤ?
ਕਾਰਨ ਪਹਿਲੀ ਦਾ Punjab ਦੀ ਉਹ ਧੀ ਆ ਜਿਹੜੀ ਪਾਰਲੀਮੈਂਟ ਚੁੰਨੀ ਲੈ ਕੇ ਬੋਲੀ ਆ, ਤੇ ਬਾਕੀ ਕਿਸਾਨਾਂ ਦੇ ਹੱਕ 'ਚ ਬੋਲੀ ਆ, ਤੇ ਬਾਕੀ ਹੋਰ ਵੀ ਗਰੀਬਾਂ ਵਾਸਤੇ ਵੀ ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਆ।
ਹੂੰ ਹੂੰ
ਆਟਾ ਦਾਲ ਸਕੀਮ ਆ ਤੇ ਪੈਨਸ਼ਨ ਆ, ਗਰੀਬਾਂ ਨੂੰ ਬਿਜਲੀ ਮਾਫ ਪਹਿਲਾਂ ਇਹਨਾਂ ਨੇ ਕੀਤੀ, ਜੱਟਾਂ ਨੂੰ ਪਹਿਲਾਂ ਬਿਜਲੀ ਇਹਨਾਂ ਨੇ ਮਾਫ ਕੀਤੀ।
ਹੂੰ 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 ਹੂੰ।
ਇਹ ਗੱਲ।
ਜਿਹੜੀ ਤੁਸੀਂ ਚੁੰਨੀ ਵਾਲੀ ਗੱਲ ਕੀਤੀ, ਯਾਨੀ ਕਿ ਸਿਰ ਤੇ ਚੁੰਨੀ ਲੈ ਕੇ ਗੱਲ ਕਰਦੇ ਵੀ, ਉਹਦੇ ਨਾਲ ਕੀ ਫਰਕ ਪੈਂਦਾ ਆਪਾਂ ਨੂੰ ਵੋਟ?
ਹਾਂ, ਉਹ ਨਾ ਫਰਕ ਹੈ Punjab ਦੇ ਕਈ ਲੋਕ ਹੁਣ ਆਖੀ ਜਾਂਦੇ ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਤੇ ਉਹਨਾਂ ਦੀਆਂ ਕਈ ਵੀਡੀਓ ਵੀ Viral ਹੋਈਆਂ, ਉਹ ਸਾਰੇ ਨਹੀਂ ਵੇਖ।
ਹੂੰ। ਹੂੰ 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 ਤਾਂ ਬਿਲਕੁਲ, ਤਾਂ ਬਾਪੂ ਜੀ ਦਾ ਕਹਿਣਾ ਕਿ ਹਰਸਿਮਰਤ ਕੌਰ ਬਾਦਲ ਸਿਰ ਤੇ ਚੁੰਨੀ ਲੈ ਕੇ ਪਾਰਲੀਮੈਂਟ 'ਚ ਜਦੋਂ ਗੱਲ ਕਰਦੇ ਆ ਤਾਂ ਉਹਦਾ ਅਸਰ ਪੈਂਦਾ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦੇ ਸਕਦੇ ਨੇ ਲੋਕ?
ਦੇ ਦੇ ਸਕਦੇ ਆ ਲੋਕ, ਇਸ ਵਾਰੀ ਦੇ ਸਕਦੇ।
ਹੂੰ ਹੂੰ। ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੇ ਝੂਠ ਹੀ ਮਾਰੇ, ਕੰਮ ਤਾਂ ਹੁਣ ਤੱਕ।
ਤੇ ਉਸ ਤੋਂ ਬਾਅਦ ਤਾਂ ਭਗਵੰਤ ਮਾਨ ਮਾਰੀ ਜਾਂਦਾ, ਕਦੇ ਕੁਛ ਬੋਲ ਦਿੰਦਾ, ਕਦੇ ਕੁਛ, ਥੁੱਕ ਕੇ ਦੁਬਾਰਾ ਚੱਟਣ ਵਾਲੀ ਗੱਲ ਹੈ।
ਹੂੰ
ਇੱਕ ਦਿਨ ਤਾਂ ਲਾਗੂ ਕਰ ਦਿੰਦਾ, ਦੂਜੇ ਦਿਨ ਆਰਡੀਨੈਂਸ ਵਾਪਸ ਲੈ ਲੈਂਦਾ।
ਹੂੰ ਹੂੰ
ਕਿੰਨੇ ਤਿੰਨ ਚਾਰ ਆਰਡੀਨੈਂਸ ਵਾਪਸ ਲਏ ਨੇ।
ਜੀ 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 ਜੋ ਫੈਸਲੇ ਆ ਜਾਂਦੇ ਵਾਪਸ ਹੂੰ।
ਹਾਂ, ਵਾਪਸ ਲੈ ਲੈਂਦਾ।
ਪਰ ਉਹ ਕਹਿੰਦੇ ਨਾ ਅਸੀਂ ਕੰਮ ਬਹੁਤ ਕੀਤੇ, ਅਸੀਂ ਤਿੰਨ ਸੌ ਯੂਨਿਟ ਬਿਜਲੀ ਦੇਤੀ, ਅਸੀਂ ਬੀਬੀਆਂ ਨੂੰ ਸਫ਼ਰ ਫ੍ਰੀ ਕਰਤਾ ਬੱਸਾਂ ਵਾਲਾ, ਵੀ ਇਹਦਾ ਸੁੱਖ ਨਹੀਂ ਮਿਲਿਆ।
ਉਹ ਬੀਬੀਆਂ ਵਾਸਤੇ ਕੀਤਾ ਹੋਗਾ, ਸਾਰੇ Punjab ਵਾਸਤੇ ਤਾਂ ਨਹੀਂ ਨਾ।
ਹੂੰ।
ਉਹ ਬੀਬੀਆਂ ਸਮਾਂ ਤੇ ਚੱਕਦੀਆਂ ਚੁੰਨੀ ਤੁਰ ਜਾਂਦੀਆਂ, ਘਰ ਰੋਟੀਆਂ ਪਕਾਉਣ ਵਾਲੇ ਵਿਹਲੇ ਰਹਿ ਜਾਂਦੇ ਆ, ਖਾਣ ਵਾਲੇ ਭੁੱਖੇ ਮਰਦੇ ਆ।
ਇਸ ਗੱਲੋਂ ਵੀ ਔਖਾ ਹੋ ਜਾਂਦਾ।
ਹੋਰ ਇਸ ਗੱਲੋਂ ਵੀ ਔਖਾ ਹੋ ਜਾਂਦਾ।
ਜੀ, ਤਾਂ ਅ, ਬਿਲਕੁਲ ਬਾਪੂ ਜੀ ਦਾ ਕਹਿਣਾ ਕਿ ਅ, ਸ਼੍ਰੋਮਣੀ ਅਕਾਲੀ ਦਲ ਉੱਤੇ ਉਹਨਾਂ ਨੂੰ ਵਿਸ਼ਵਾਸ ਆ। ਪਰ ਇੱਕ ਆਖਰੀ ਮੈਂ ਤੁਹਾਨੂੰ ਸਵਾਲ ਕਰੂੰਗਾ, ਜੇ ਆਪਾਂ ਨੂੰ ਹੁਣ ਅਕਾਲੀ ਦਲ ਤੇ ਇੰਨਾ ਭਰੋਸਾ ਤਾਂ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਵੀ Punjab ਦੇ ਲੋਕ ਹੀ ਸੀ ਜਿਨ੍ਹਾਂ ਨੇ ਇੰਨੀ ਵੱਡੀ ਮਾਤ ਪਾਈ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਹੁਣ ਕੀ ਉਹ ਬਦਲਾਅ ਰਾਸ ਨਹੀਂ ਆਇਆ?
ਉਹ ਇੱਕ ਆਵਾਜ਼ ਸੀਗੀ ਤੇ ਪਰ ਹੁਣ ਲੋਕ ਪਛਤਾਉਂਦੇ ਆ। ਹੁਣ ਤੁਸੀਂ ਵੀਡੀਓ ਵੇਖਦੇ ਆ ਵੀ ਲੋਕ ਕਿਵੇਂ ਇਹਨਾਂ ਨੂੰ ਗਾਲਾਂ ਦਿੰਦੇ ਆ। ਉਹ ਕਹਿੰਦੇ ਡਲਾ ਤਾਂ ਡਲਾ ਇਹ ਕਰਤਾ, ਕਿੱਧਰ ਸੇ ਆਤਾ ਹੈ, ਤੇ ਇਹਨਾਂ ਦੇ ਪੈਣੇ ਆ।
ਹਾਂ, ਪੱਕੀ ਗੱਲ ਹੈ।
ਪੱਕੀ ਗੱਲ? ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਤੁਹਾਡਾ ਜੀ?
ਅਮਰ ਸਿੰਘ ਜੀ।
ਬਾਪੂ ਜੀ, ਚੋਣਾਂ ਫਿਰ ਤੋਂ ਆ ਗਈਆਂ। ਦੋ ਹਜ਼ਾਰ ਬਾਈ ਦਾ ਬਦਲਾਅ ਪੰਜਾਬੀਆਂ ਨੇ ਲਿਆਂਦਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦਾ ਬਦਲਾਅ ਕੀ ਕਹਿੰਦਾ? ਅਕਾਲੀ ਦਲ, ਕਾਂਗਰਸ, ਭਾਜਪਾ ਵੱਖਰੀ ਚੋਣ ਲੜ ਰਹੀ ਹੈ ਇਸ ਵਾਰੀ ਅਕਾਲੀ ਦਲ ਨਾਲੋਂ, ਤੇ ਚੌਥੇ ਰਹਿ ਗਏ ਆਮ ਆਦਮੀ ਪਾਰਟੀ ਵਾਲੇ। ਕਿਹੜਾ ਚੰਗਾ ਲੱਗਦਾ ਭਲਾ?
ਸਾਨੂੰ ਤਾਂ ਇਹ ਹੀ ਚੰਗਾ ਲੱਗਦਾ ਬਾਦਲ ਸਰਕਾਰ, ਸਾਡਾ ਕੰਮ ਬਹੁਤ ਕੀਤਾ ਸੀ।
ਕਿਹੜੇ ਕਿਹੜੇ ਕੰਮ ਹੋਏ ਬਾਦਲ?
ਕੰਮ ਹੋਏ ਨੇ ਵੀ ਮੋਟਰਾਂ ਲੱਗੀਆਂ ਨੇ ਸਾਡੀਆਂ, ਪੱਕੇ ਖਾਲੇ ਬਣੇ ਨੇ ਤੇ ਹੋਰ ਆ ਸਕੀਮਾਂ ਕਿਹੜੀਆਂ ਆਈਆਂ ਨੇ ਦਾਲ ਦਾਲ ਆਟਾ ਦੀਆਂ, ਤੇ ਬਹੁਤ ਕੰਮ ਬਾਦਲ ਸਰਕਾਰ ਕੀਤੇ ਨੇ।
ਤੇ ਜੇ ਇੰਨੇ ਕੰਮ ਕੀਤੇ ਸੀ, ਆਪਾਂ ਪਹਿਲਾਂ ਕਿਉਂ ਹਰਾ ਬੈਠੇ? ਉਦੋਂ ਕੀ ਕਾਰਨ ਹੋ ਗਿਆ ਸੀ, ਕਿਉਂ ਆਮ ਆਦਮੀ ਪਾਰਟੀ ਨੂੰ ਐਡੀ ਵੱਡੀ ਜਿੱਤ ਕਿਉਂ ਮਿਲੀ? ਹੁਣ ਚੰਗੇ ਨਹੀਂ ਲੱਗਦਾ ਬਦਲਾਅ?
ਬਦਲਾਅ ਚੰਗਾ ਨਹੀਂ ਲੱਗਦਾ, ਪ- ਉਹ ਕੰਮ ਤਾਂ ਹੀ ਕਰਦਾ ਹੈ ਨਹੀਂ ਸਰਕਾਰ ਹੁਣ ਕਿਹੜੀ ਹੈਗੀ ਹੈ ਮੌਕੇ ਤੇ।
ਕੰਮ ਨਹੀਂ ਹੋਏ ਹੁਣ?
ਹਾਂ, ਕੰਮ ਹੈ ਨਹੀਂ।
ਕਿਹੜੇ ਕੰਮ ਨਹੀਂ ਹੋਏ? ਕਿਹੜਾ ਕੰਮ ਰਹਿ ਗਿਆ ਕੋਈ ਜਿਹੜਾ ਤੁਹਾਨੂੰ ਲੱਗਦਾ ਹੋਵੇ ਵੀ ਆਹ ਮੰਗ ਯਾਰ ਆਮ ਆਦਮੀ ਪਾਰਟੀ ਨੇ ਪੂਰੀ ਨਹੀਂ ਕੀਤੀ?
ਇਹ ਨਾ ਆਖਿਆ ਸੀ ਵੀ ਅਸੀਂ ਆ ਪਿਲਸਣ ਦੇਵਾਂਗੇ
ਪੱਚੀ ਪੱਚੀ ਸੌ ਰੁਪਏ ਪੈਨਸ਼ਨ ਕਰਾਂਗੇ ਵਧਾ।
ਹਾਂ, ਵਧਾਵਾਂ ਤੇ ਉਹ ਕੀਤੀ ਨਹੀਂ ਨੇ। ਕਿਹੜਾ ਹਜ਼ਾਰ ਰੁਪਇਆ ਜਨਾਨੀਆਂ ਨੂੰ ਕਿ ਉਹ ਨਹੀਂ ਕੀਤਾ ਨੇ। ਹੋਰ ਇੱਕ ਦੋ ਕੰਮ ਕਿਹੜੇ ਕਹਿੰਦੇ ਸੀ, ਉਹ ਕੋਈ ਨਹੀਂ ਕੀਤੇ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਬਾਈ ਜੀ, ਚੋਣਾਂ ਇੱਕ ਵਾਰ ਫਿਰ ਤੋਂ ਸਿਰ ਤੇ ਨੇ। ਆਮ ਆਦਮੀ ਪਾਰਟੀ ਦਾ ਕਹਿਣਾ ਸੀ ਕਿ ਜਿੰਨੇ ਨੌਜਵਾਨ ਨੇ, ਨੌਜਵਾਨਾਂ ਦੇ ਸਿਰ ਤੇ ਸਾਡੀ ਸਰਕਾਰ ਬਣੀ, ਪ੍ਰਚਾਰ ਹੋਇਆ। ਹੁਣ ਦੋ ਹਜ਼ਾਰ ਚੌਵੀ ਆ ਗਿਆ, ਦੋ ਸਾਲ ਹੋ ਗਏ ਸਰਕਾਰ ਨੂੰ। ਪਹਿਲਾਂ ਤਾਂ ਦੱਸੋ ਵੀ ਹੁਣ ਹੁਣ ਫਿਰ ਫੈਸਲਾ, ਹੁਣ ਅਕਾਲੀ ਦਲ ਭਾਜਪਾ ਵੀ ਅੱਡ ਹੋ ਗਈ, ਉਧਰ ਕਾਂਗਰਸ ਵਾਲੇ ਨੇ, ਆਮ ਆਦਮੀ ਪਾਰਟੀ ਆ, ਕਿਹੜਾ ਪਾਸ ਆ, ਕਿਹੜਾ ਫੇਲ ਆ?
ਮੇਰੇ ਪਹਿਲਾਂ ਤਾਂ ਜੀ ਨੌਜਵਾਨਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਪਿਛਲੀ ਵਾਰੀ ਤਾਂ ਹੋ ਗਈ ਗਲਤੀ ਜਿਹੜੇ ਆਪਾਂ ਆਪ ਸਰਕਾਰ ਲੈ ਆਂਦੀ ਆ।
ਹੂੰ। ਕਿਹੜੀ ਗੱਲੋਂ ਗਲਤੀ ਪਈ ਤੁਹਾਨੂੰ? ਦੋ ਸਾਲਾਂ 'ਚ ਕੰਮ ਰਾਸ ਨਹੀਂ ਆਏ?
ਮੈਂ ਨਾ ਜੀ ਕੀਤਾ ਹੀ ਕੋਈ ਨਹੀਂ ਇਹਨਾਂ ਨੇ ਕੰਮ।
ਹੂੰ।
ਇਹਨਾਂ ਦੇ ਨਾ ਤਾਂ ਐਮਐਲਏ ਦੇ ਕੰਮ ਹੁੰਦੇ ਆ ਜੀ, ਸਾਰਾ ਕੁਝ ਇਹਨਾਂ ਦਾ ਉੱਤੋਂ ਬਣ ਕੇ ਆਉਂਦਾ ਆਪਣਾ Punjab ਵਾਸਤੇ ਦਿੱਲੀ ਤੋਂ। ਜਿਵੇਂ ਕਿ ਆਪਣੀ ਆਹ ਲੀਕਰ ਵਾਲੀ ਪਾਲਿਸੀ ਸੀਗੀ ਦਾਰੂ ਵਾਲੀ, ਇਹ ਤੁਹਾਨੂੰ ਪਤਾ ਹੀ ਹੋਣਾ ਵੀ ਹੁਣ ਕਿੰਨੀ ਚਰਚਾ ਚੱਲੀ ਜਾਂਦੀ ਆ ਵੀ ਇਹ ਸਾਰੀ ਦਿੱਲੀ ਬਹਿ ਕੇ ਬਣੀ ਆ।
ਜੀ।
ਪਾਲਿਸੀ Punjab ਦੀ ਹੈ, ਤੁਸੀਂ Punjab 'ਚ ਬਹਿ ਕੇ ਬਣਾਓ, Punjab ਦੇ ਲੋਕਾਂ ਨਾਲ ਗੱਲ ਕਰੋ। ਉਹ ਰਾਘਵ ਚੱਢੇ ਵਰਗੇ ਕੌਣ ਹੁੰਦੇ ਆ ਆਪਣੇ Punjab ਦੇ ਹੱਕਾਂ ਤੇ ਗੱਲ ਕਰਨ ਵਾਲੇ? ਉਹ ਤਾਂ ਇਸ ਦਾ ਕਰਕੇ ਤਾਂ ਇਹ ਤਾਂ ਸਭ ਦਿੱਲੀ ਤੋਂ ਪਲਾਨ ਹੋ ਰਹੀ ਆ, ਤਾਂ ਇਹ ਤੋਂ ਮਾੜੀ ਪਾਰਟੀ ਨਹੀਂ ਮੈਂ ਮੰਨ ਸਕਦਾ ਗਾ।
ਫਿਰ ਬਦਲ ਕੀ ਆ ਹੁਣ? Punjabi ਬਦਲ ਕੀ ਦੇਖਣਗੇ?
ਇਹ ਤਾਂ
ਕਾਂਗਰਸ ਆ, ਹੋਰ ਕਿਹੜੇ ਕਿਹੜਾ ਬਦਲ ਤੁਸੀਂ ਦੇਖਦੇ?
ਬਦਲ ਤਾਂ ਜੀ ਇਹ ਦੇਖੋ ਵੀ ਜਿਹੜੀ ਖੇਤਰੀ ਪਾਰਟੀ ਆ, ਮੇਰੇ ਹਿਸਾਬ 'ਚ ਤਾਂ ਉਹੀ ਚੰਗਾ Punjab ਦਾ ਸੋਚ ਸਕਦੀ ਆ, ਕਿਉਂਕਿ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਣਗੀਆਂ ਉਹ ਤਾਂ ਸੈਂਟਰ ਦੇ ਹੱਥਾਂ ਦੀਆਂ ਹੋਣਗੀਆਂ।
ਹੁਣ ਪਾੜਾ ਵੀ ਪੈ ਗਿਆ, ਭਾਜਪਾ ਨਾਲੋਂ ਅੱਡ ਵੀ ਹੋ ਗਈ ਸ਼੍ਰੋਮਣੀ ਅਕਾਲੀ ਦਲ। ਹਰਸਿਮਰਤ ਕੌਰ ਬਾਦਲ ਨੇ ਇਸ਼ਾਰਾ ਦੇ ਦਿੱਤਾ ਵੀ ਬਠਿੰਡੇ ਤੋਂ ਲੋਕ ਸਭਾ ਸੀਟ ਉਹ ਲੜਨਗੇ। ਮੁਕਾਬਲੇ 'ਚ ਲੱਖਾ ਸਿਧਾਣਾ ਹੈ, ਮੁਕਾਬਲੇ 'ਚ ਮਲੂਕਾ ਪਰਿਵਾਰ ਦੀ ਨੂੰਹ ਆ ਪਰਮਪਾਲ ਕੌਰ, ਮੁਕਾਬਲੇ ਦੇ ਵਿੱਚ ਗੁਰਮੀਤ ਖੁੱਡੀਆਂ ਆ। ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਇਹ ਬਹੁਤ ਵਧੀਆ ਕੰਮ ਕੀਤਾ ਅਕਾਲੀ ਦਲ ਨੇ ਵੀ ਜਿਹੜਾ ਇਹਨਾਂ ਨੇ ਆਪਣਾ ਵੀ ਉਹਨਾਂ ਨਾਲ ਵਿਛੋੜਾ ਕਰ ਲਿਆ ਜਾਂ ਗੱਠਜੋੜ ਟੁੱਟ ਗਿਆ।
ਗੱਠਜੋੜ ਤੋਂ
ਤੇ ਇੱਕ ਜਿਵੇਂ ਬੀਬਾ ਹਰਸਿਮਰਤ ਕੌਰ ਬਾਦਲ, ਉਹ ਬਹੁਤ ਵਧੀਆ ਮਿਸਾਲ ਆ ਆਪਣੇ Punjab ਦੀਆਂ ਲੇਡੀਜ਼ ਵਾਸਤੇ ਜਾਂ Punjab ਦੇ ਪੋਲੀਟੀਸ਼ਨ ਵਾਸਤੇ ਵੀ ਆਪਾਂ ਕਹੀਏ ਵੀ ਉਹਨਾਂ ਨੇ ਸੈਂਟਰ ਦਾ ਮੰਤਰੀ ਪਦ ਛੱਡ ਕੇ ਪੂਰਾ ਅਸਤੀਫਾ ਦੇ ਕੇ Punjab ਦੇ ਹੱਕ 'ਚ ਖੜੇ ਆ।
ਜੀ।
ਤੇ ਇਦੋਂ ਉੱਤੇ ਆਪਾਂ ਮੈਂ ਨਹੀਂ ਮੰਨਦਾ ਵੀ ਕੋਈ ਕਿਸੇ ਨੂੰ ਕੋਈ ਆਪਾਂ ਜੇ ਪੋਲੀਟੀਸ਼ਨ 'ਚ ਕਹਿ ਦਈਏ ਵੀ ਆਪਾਂ ਇਦੋਂ ਬਾਅਦ ਤਾਂ ਪ੍ਰਾਈਮ ਮਿਨਿਸਟਰ ਦੀ ਕੁਰਸੀ ਆ, ਵੀ ਉਹਨਾਂ ਨੇ ਆਪਦਾ ਬਹੁਤ ਵਧੀਆ ਅਹੁਦਾ ਛੱਡਿਆ।
ਹੂੰ ਹੂੰ
ਕਾਹਦੇ ਵਾਸਤੇ? Punjab ਵਾਸਤੇ, Punjab ਦੇ ਹੱਕਾਂ ਵਾਸਤੇ।
ਹੂੰ ਪਰ ਕਈ ਹੁਣ ਲਾਲਚਨ ਲਾਉਂਦੇ ਵੀ ਇਹਨਾਂ ਨੇ ਕੀਤਾ ਹੀ ਕੀ ਆ। ਸੀਐਮ ਮਾਨ ਕਹਿ ਦਿੰਦੇ ਆ ਵੀ ਅਕਾਲੀ ਦਲ ਲੁੱਟ ਕੇ ਖਾ ਗਏ, ਇਹਨਾਂ ਨੇ Punjab ਨੂੰ ਦੇਣ ਕੀ ਆ, ਇਹਨਾਂ ਦੀ ਕਿਹੜੇ ਕੰਮ ਕੀਤੇ ਇਹਨਾਂ ਨੇ?
ਉਹ ਤਾਂ ਦੇਖੋ ਜੀ ਜਮਾਂ ਬੇਵਕੂਫੀ ਆ ਉਹਨਾਂ ਦੀ ਕਹਿਣਾ, ਕਿਉਂਕਿ ਕੰਮ ਤਾਂ ਤੁਸੀਂ ਇਹ ਵੇਖ ਲਓ ਵੀ ਜਿਹੜਾ ਮੇਨ ਇੱਕ ਤਾਂ ਏਮਜ਼ ਹਸਪੀਟਲ ਆ, ਠੀਕ ਹੈ ਜੀ, ਉਹ ਖੁੱਲਿਆ ਤੇ ਉੱਥੇ ਮੈਨੂੰ ਇਹ ਲੱਗਦਾ ਵੀ ਆਪਣੇ ਨੇੜੇ ਤੇੜੇ ਦੇ ਪਿੰਡਾਂ ਦੇ ਸਾਰੇ ਮਰੀਜ਼ ਉੱਥੇ ਜਾਂਦੇ ਆ ਤੇ ਸਪੈਸ਼ਲ ਕੈਂਸਰ ਦਾ ਇਲਾਜ ਵਧੀਆ ਹੋ ਰਿਹਾ।
ਹੂੰ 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 ਹੂੰ
ਪਰ ਇਹਨੂੰ ਜੇ ਆਪਾਂ ਕਹੀਏ ਦਿੱਲੀ ਵਾਲੇ ਏਮਜ਼ ਨਾਲ ਕੰਪੇਅਰ ਕਰ ਲਾਂਗੇ, ਉਹ ਤਾਂ ਨਹੀਂ ਗੱਲ ਹੈਗੀ ਗੀ, ਪਰ ਆਪਣੇ ਨੇੜੇ ਤੇੜੇ ਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਹਸਪੀਟਲ ਆ।
ਹੂੰ ਵੀ ਬਠਿੰਡੇ ਨੂੰ ਦੇਣ ਆ ਇੱਕ।
ਨਹੀਂ ਹਾਂ, ਨਹੀਂ ਤਾਂ ਬਠਿੰਡੇ ਤੋਂ ਇੱਕ ਟ੍ਰੇਨ ਜਾਂਦੀ ਹੁੰਦੀ ਸੀ ਰਾਜਸਥਾਨ ਸਿੱਧੀ ਕੈਂਸਰ ਵਾਲੀ, ਉਹ ਤੁਹਾਨੂੰ ਯਾਦ ਹੀ ਹੋਊਗਾ।
ਜੀ ਜੀ।
ਤੇ ਕੁਛ ਹੱਦ ਤੱਕ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਉਹਦਾ।
ਹੂੰ ਹੂੰ ਹੂੰ
ਫਿਰ ਦੂਜਾ ਆਪਾਂ ਕਹਿ ਦਈਏ ਆਪਣਾ ਏਅਰਪੋਰਟ ਬਣਿਆ ਜੀ।
ਜੀ। ਹੂੰ
ਜਿਵੇਂ ਏਅਰਪੋਰਟ ਆ, ਪਹਿਲਾਂ ਤੁਸੀਂ ਇਹ ਦੇਖ ਲਓ ਵੀ ਆਪਣਾ ਕਿੰਨਾ ਪੈਸਾ ਜਿਹੜਾ ਉੱਥੇ ਜਾਂਦਾ ਹੁੰਦਾ ਸੀਗਾ ਦਿੱਲੀ, ਉਹ ਕਿਵੇਂ ਜਾਂਦਾ ਸੀਗਾ ਵੀ ਜਦੋਂ ਟੈਕਸੀ ਕਰਾਉਣੀ ਆ ਜੀ ਆਪਾਂ ਇੱਥੋਂ ਦਸ ਪੰਦਰਾਂ ਹਜ਼ਾਰ ਟੈਕਸੀ ਵਾਲਿਆਂ ਨੂੰ ਦਿੱਤਾ, ਉੱਥੇ ਢਾਬਿਆਂ ਤੇ ਜਾਂਦੇ ਆ, ਉੱਥੇ ਖਾਂਦੇ ਆ, ਟੋਲ ਟੈਕਸ ਪੈਂਦਾ ਉਹਨਾਂ ਨੂੰ, ਉੱਥੇ ਸਟੇ ਕਰਦੇ ਆ, ਵਿਦੇਸ਼ ਜਾਣਾ।
ਹੂੰ ਹੂੰ ਸਿਰਫ ਕਿਉਂਕਿ ਵਿਦੇਸ਼ ਜਾਣਾ ਕਿਸੇ Punjabi ਨੇ ਤਾਂ ਦਿੱਲੀ ਏਅਰਪੋਰਟ ਤੇ ਜਾਣਾ।
ਹਾਂ, ਉਹੀ ਤਾਂ ਗੱਲ ਆ ਨਾ ਜੀ, ਦੂਜੇ Punjabi ਬੰਦੇ ਨੇ ਤਾਂ ਕਰਨਾ ਕੀ ਆ, ਬਾਹਰ ਜਾਣਾ, ਜਹਾਜ਼ ਚੜ੍ਹਨਾ, ਤਾਂ ਉਹ ਇੱਥੋਂ ਚੜ੍ਹ ਰਿਹਾ।
ਹੂੰ ਹੂੰ
ਫਿਰ ਦੂਸਰੀ ਗੱਲ ਇਹ ਹੈ ਜੀ ਰਿਸਕ, ਤਿੰਨ ਸੌ ਕਿਲੋਮੀਟਰ ਵੱਧ ਟਰੈਵਲ ਕਰਨਾ, ਐਕਸੀਡੈਂਟ ਹੁੰਦੇ ਆ, ਸੌ ਖਬਰਾਂ ਸੁਣਦੇ ਆ, ਉਹਦੇ ਤੋਂ ਵੀ ਆਪਾਂ ਬਹੁਤ ਜ਼ਿਆਦਾ ਫਾਇਦੇ ਚ ਆ।
ਤਾਂ ਬਈ ਤੁਹਾਨੂੰ ਕਿਉਂ ਲੱਗਦਾ ਵੀ ਕਿਉਂ ਹੁਣ ਲੋਕ ਕਿਉਂ ਵਿਸ਼ਵਾਸ ਕਰਨ ਸ਼੍ਰੋਮਣੀ ਅਕਾਲੀ ਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਕਿਉਂ ਵਿਸ਼ਵਾਸ ਕਰਨ? ਪਿਛਲੀ ਵਾਰੀ ਜਿਨ੍ਹਾਂ ਨੇ ਮਾਤ ਪਾਈ ਉਹ ਕਿਉਂ ਮੁੜ ਕੇ ਆਉਣ?
ਵਿਸ਼ਵਾਸ ਦੇਖੋ, Punjab ਆ ਜਿਹੜਾ ਉਹ ਆਪਣਾ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਤੇ ਜੇ ਆਪਾਂ ਕਹੀਏ ਵੀ ਜਿਹੜਾ ਬੰਦਾ ਪਾਠ ਕਰਦਾ ਆਪਾਂ ਨੂੰ ਉਹਦੇ ਤੇ ਵਿਸ਼ਵਾਸ ਕਰ ਲੈਣਾ ਚਾਹੀਦਾ।
ਹੂੰ ਪਰ ਇਹ ਕਿ ਦੋਸ਼ ਤਾਂ ਲਾਉਂਦੇ ਆ ਵੀ ਅਕਾਲੀ ਦਲ ਨੇ ਘਾਣ ਕੀਤਾ, ਬੇਅਦਬੀਆਂ ਕਰਵਾਈਆਂ, ਹੁਣ ਹੁਣ ਕਿਉਂ ਵਿਸ਼ਵਾਸ ਕੀਤਾ ਜਾਵੇ?
ਦੇਖੋ ਜੀ, ਦੋਸ਼ ਲਾਉਣ ਵਾਲਿਆਂ ਨੇ ਦੋਸ਼ ਲਾਉਣੇ ਆ, ਪਰ ਹੱਲ ਉਹਨਾਂ ਦਾ ਹਜੇ ਤੱਕ ਕਿਸੇ ਕੋਰਟ ਨੇ ਕਿਸੇ ਨੂੰ ਕੁਛ ਨੇ ਵੀ ਉਹਨਾਂ ਦਾ ਉਹਨੂੰ ਪੂਰਾ ਪ੍ਰੋਪਰ ਕਿਸੇ ਤੇ ਉਹਨਾਂ ਤੇ ਲੱਗਿਆ ਨਹੀਂਗਾ, ਮਤਲਬ ਹਜੇ ਤੱਕ ਪੂਰਾ ਹਾਂ ਕਨਵਿਕਟ ਨਹੀਂ ਹੋਏਗੇ।
ਕਨਵਿਕਟ ਨਹੀਂ ਹੋਏ। ਜੀ ਜੀ।
ਠੀਕ ਹੈ ਜੀ। ਦੂਸਰੀ ਗੱਲ ਇਹ ਆ ਵੀ ਜਿਵੇਂ ਹਰਸਿਮਰਤ ਕੌਰ ਜੀ ਆ, ਇਹ ਆਪਣੇ ਪਾਰਲੀਮੈਂਟ 'ਚ ਜਾਂਦੇ ਆ, ਸਿਰ ਤੇ ਚੁੰਨੀ ਲੈ ਕੇ ਬੋਲਦੇ ਆ, ਉਹਦਾ ਆਪਣਾ ਕਿੱਡਾ ਵਧੀਆ ਆਪਾਂ ਨੂੰ ਆਪਣੀਆਂ ਜਿਹੜੀਆਂ ਭੈਣਾਂ Punjab ਦੀਆਂ ਉਹਨਾਂ ਨੂੰ ਕਿੰਨਾ ਵਧੀਆ ਸੁਨੇਹਾ ਆ ਜਾਂਦਾ ਵੀ ਤੁਸੀਂ ਸਿੱਖੀ ਵੱਲ ਵੀ ਰਹਿ ਕੇ ਤੁਸੀਂ ਉੱਚੀ ਥਾਂ ਤੇ ਵੀ ਪਹੁੰਚ ਸਕਦੇ ਹੋ ਤੇ ਉਹਨੂੰ ਬਰਕਰਾਰ ਵੀ ਰੱਖ ਸਕਦੇ ਹੋ।
ਹੂੰ ਹੂੰ ਹੂੰ
ਨਹੀਂ ਤਾਂ ਤੁਸੀਂ ਆਹ ਦੇਖ ਲਓ ਆਪਣੀ ਦੂਸਰੀ ਮੈਡਮ ਸੀਗੀ ਇੱਕ ਮੁਹਾਲੀ ਵਾਲੀ ਸਾਈਡ ਦੀ, ਜਿਹੜੀ ਆਪ ਦੀ ਐਮ ਐਲ ਏ ਬਣਾਤੀ ਤੇ ਬਾਅਦ ਚ ਉਹਦੀਆਂ ਵੀਡੀਓ ਵਗੈਰਾ Viral ਹੋ ਰਹੀਆਂ ਆਪਣੀਆਂ ਸਿਗਰਟਾਂ ਸੂਟ ਵਾਲੀਆਂ, ਦਾਰੂ ਵਾਲੀਆਂ, ਜਿਹੜੀਆਂ ਪੰਜ ਮਿੰਟਾਂ ਚ ਐਮ ਐਸ ਪੀ ਦਿੰਦੇ ਸੀ। ਚਲੋ ਉਹਦੀ ਨਿੱਜੀ ਜ਼ਿੰਦਗੀ ਆ, ਪਰ ਫਿਰ ਵੀ ਮਤਲਬ ਜੇ ਉਹ ਸੋਸ਼ਲੀ ਹੈਗੇ ਆ ਤਾਂ ਪਰ ਉਹ ਮਤਲਬ ਬਾਹਰ ਨਾ ਆਉਣ ਦੇਣ, ਘੱਟੋ ਘੱਟ ਉਹਨਾਂ ਦਾ ਇੰਨਾ ਕੁ ਤਾਂ ਬਣਦਾ ਨਾ।
ਹੂੰ ਹੂੰ ਤਾਂ ਫ- ਫੇਰ ਯਾਨੀ ਕਿ ਹੁਣ ਜੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਚਾਹੁੰਦੇ ਆ ਵੀ ਲੋਕ ਮੰਤਰੀ ਬਣ ਜਾਣ।
ਹਾਂਜੀ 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 ਕਾਰਨ ਮੈਂ ਉਹਦਾ ਇੱਕ ਸਾਰਿਆਂ ਨਾਲੋਂ ਵੱਡਾ ਮੁੱਖ ਕਾਰਨ ਕੀ ਆ, ਜਿਹੜੇ ਸੈਂਟਰ ਦੇ ਮੰਤਰੀ ਆ ਜੀ, ਜੇ ਆਪਾਂ ਇੱਥੋਂ ਜਿਤਾ ਕੇ ਭੇਜਾਂਗੇ ਤਾਂ ਸੈਂਟਰ 'ਚ ਆਪਾਂ ਨੂੰ ਇਹ ਉਮੀਦ ਰੱਖਾਂਗੇ ਵੀ ਆਪਾਂ ਉਹ ਚੰਗੀ ਉਹਨਾਂ ਨੂੰ ਇੱਕ ਮੰਤਰੀ ਪਦ ਮਿਲੇ, ਜਿਵੇਂ ਕਿ ਪਹਿਲਾਂ ਵੀ ਮਿਲਿਆ ਸੀ ਫੂਡ ਐਂਡ ਸਪਲਾਈ ਦਾ। ਉਹਦੇ 'ਚ ਉਹਨਾਂ ਨੇ ਕਿ ਆਪਣਾ ਕੀਤਾ ਸੀਗਾ ਅਹ, ਗੁਆਵਾ ਵਾਸਤੇ, ਆਪਣੇ ਅਮਰੂਦਾਂ ਵਾਸਤੇ ਬਹੁਤ ਵਧੀਆ ਉਹਨਾਂ ਨੇ ਪਲਾਂਟ ਲਾਇਆ ਪੰਨੀ ਵਾਲੇ ਕੋਲੇ। ਤਾਂ ਉੱਥੇ ਤੁਸੀਂ ਹੁਣ ਦੇਖੋਗੇ ਵੀ ਇੱਕ ਪਲਾਂਟ ਲੱਗਣ ਦੇ ਨਾਲ ਉੱਥੇ ਜ਼ਿਆਦੇ ਨਹੀਂ ਤਾਂ ਦੋ ਢਾਈ ਹਜ਼ਾਰ ਏਕੜ ਕੱਲਾ ਅਮਰੂਦਾਂ ਦਾ ਬਾਗ ਲੱਗ ਗਿਆ। ਜਿੱਥੇ ਉਹ ਬੰਜਰ ਜ਼ਮੀਨ ਸੀ ਉੱਥੇ ਅਮਰੂਦ ਹੋਣ ਲੱਗ ਪਏ ਆ, ਤਾਂ ਉਹ ਬਹੁਤ ਵੱਡਾ ਫਾਇਦਾ ਆ।
ਜੀ।
ਇੱਕ ਆਪਣੇ ਅਕਾਲੀ ਦਲ ਦੀ ਜਦੋਂ ਸਰਕਾਰ ਸੀਗੀ ਜੀ, ਉਦੋਂ ਸੈਂਟਰ ਤੋਂ ਇਹਨਾਂ ਨੇ ਬਹੁਤ ਜ਼ਿਆਦਾ ਆਪਣੇ ਵਾਸਤੇ ਸੜਕਾਂ ਮਨਜ਼ੂਰ ਕਰਾ ਕੇ ਲੈ ਕੇ ਆਏ ਆ, ਕਿਉਂਕਿ ਜੇ ਆਪਾਂ ਇਹਨੂੰ ਵੇਖੀਏ ਤਾਂ ਇਹ ਸੜਕਾਂ ਮਨਜ਼ੂਰ ਹੋਈਆਂ ਜਿਹੜਾ ਆਪਣਾ ਪੁਰਾਣਾ ਸਿਲਕ ਰੂਟ ਹੁੰਦਾ ਸੀਗਾ ਉਹਦੇ ਵਾਸਤੇ ਜੀ।
ਹੂੰ ਇਹ ਤੇ ਮਜ਼ਾਕ ਬਹੁਤ ਬਣਾਉਂਦੇ ਸੀ ਮਾਨ, ਕਹਿੰਦੇ ਸੁਖਬੀਰ ਸਿੰਘ ਬਾਦਲ ਗੱਪ ਮਾਰਦੇ ਵੀ ਬੰਬ ਵਾਲੀਆਂ ਸੜਕਾਂ ਬਣਾ ਦਿਆਂਗੇ, ਬੰਬ ਮਾਰੇ ਟੁੱਟਦੀਆਂ ਨੇ।
ਠੀਕ ਹੈ ਜੀ। ਉਹਨੇ ਜੀ ਸੀਐਮ ਮਾਨ ਤਾਂ ਯਾਰ ਦੇਖੋ, ਉਹ ਤਾਂ ਇੱਕ ਹਾਸੇ ਵਾਲਾ ਬੰਦਾ, ਉਹਨੂੰ ਲੋਕਾਂ ਨੇ ਐਜ਼ ਏ ਕਮੇਡੀ ਆ ਬੰਦਾ, ਉਹਦਾ ਕੰਮ ਆ ਕਮੇਡੀ ਕਰਨਾ, ਤੋਂ ਮੈਂ ਨਹੀਂ ਸੋਚਦਾ ਵੀ ਆਪਾਂ ਨੂੰ ਉਹਦੀ ਗੱਲ ਵੀ ਕਰਨੀ ਚਾਹੀਦੀ ਆ।
ਹੂੰ ਯਾਨੀ ਕਿ ਸੜਕਾਂ ਬਣਾਈਆਂ ਤੁਸੀਂ ਇਹ ਕਹਿੰਦੇ ਮਤਲਬ ਨੇ।
ਹਾਂ, ਸੜਕਾਂ ਬਣਾਈਆਂ ਜੀ, ਸਾਹਮਣੇ ਬਣੀਆਂ, ਤੇ ਉਹਦਾ ਫਾਇਦਾ ਆਪਣੇ Punjab ਨੂੰ ਬਹੁਤ ਜ਼ਿਆਦਾ ਹੋਣਾ।
ਹੂੰ ਹੂੰ
ਕਾਰਨ ਕੀ ਹੈ ਵੀ ਜਿਹੜਾ ਸਿਲਕ ਰੂਟ ਖੁੱਲਣਾ ਆਪਣਾ, ਉਹ ਤੁਹਾਨੂੰ ਵੀ ਪਤਾ ਜੀ ਖੁੱਲਣਾ ਹੀ ਖੁੱਲਣਾ, ਉੱਤੋਂ ਆਰਡਰ ਆ ਜ਼ਰੂਰ ਇਹ ਹੋਰ ਚਾਰਾਂ ਸਾਲਾਂ ਨੂੰ ਖੁੱਲ ਜਾਊਗਾ। ਦੂਸਰੀ ਗੱਲ ਇਹ ਆਪਣੀ ਵੀ ਸੜਕਾਂ ਬਣ ਗਈਆਂ ਜੀ, ਫਿਰ ਆਪਣੇ ਹੋ ਗਏ ਪੱਕੇ ਖਾਲੇ ਬਣ ਗਏ ਜੀ।
ਹੂੰ ਹੂੰ
ਠੀਕ ਹੈ ਜੀ, ਤੇ ਮੋਟਰਾਂ ਦੇ ਕਨੈਕਸ਼ਨ ਮਿਲੇ ਆ ਜੀ।
ਹੂੰ
ਆਪਾਂ ਨੂੰ ਬਹੁਤ ਜ਼ਿਆਦਾ ਇਹਦਾ ਬੈਨੀਫਿਟ ਆ ਜੀ। ਸਾਨੂੰ ਤਾਂ ਮੇਨ ਜਿਹੜੇ ਜ਼ਿਮੀਂਦਾਰ ਪਰਿਵਾਰ ਹੈ ਜੀ, ਉਹਨਾਂ ਨੂੰ ਹੈਗਾ ਹੀ ਹੈਗਾ ਜੀ।
ਹੂੰ ਹੂੰ।